ਕੋਈ ਤੱਥ ਹੈਗੇ ਤੁਹਾਡੇ ਕੋਲ ਜਿਹੜਾ ਤੁਸੀਂ ਕਹਿੰਦੇ ਹੋ ਵੀ ਸਿਰਸਾ ਦੀ ਕਈ ਕਰੋੜ ਮੇਰੇ ਕੋਲ ਫਸਿਆ ਪਿਆ? ਕਿਸ ਤਰੀਕੇ ਚੜਾਵੇ ਦੇ ਰੂਪ ਦੇ ਵਿੱਚ ਉਹਨੂੰ ਜਿਹੜਾ ਕੀ ਹੈ ਬਦਲਿਆ ਜਾਂਦਾ, ਚਿੱਟਾ ਕੀਤਾ ਜਾਂਦਾ?
ਮੈਂ ਇੱਥੇ ਕਈ ਰਿਪੋਰਟਰਾਂ ਨੂੰ ਪਹੁੰਚ ਕੀਤੀ, ਇੱਕ ਮਹੀਨਾ ਉਹਨਾਂ ਨੇ ਮੇਰੀ ਕੋਈ ਨਹੀਂ ਸੁਣੀ, ਜਿਨ੍ਹਾਂ ਨੂੰ ਮੈਂ ਬਹੁਤ ਜੁਝਾਰੂ ਜਾਂ ਉਹ ਸਮਝਦਾ ਸੀ। ਮੈਂ ਸਿਰਸਾ ਸਾਹਿਬ ਬਾਰੇ ਦੱਸਾਂ ਤਾਂ ਜਮਾਂ ਚੁੱਪ ਕਰ ਜਾਣ। ਜਿਹੜੇ ਨਰਿੰਦਰ ਸਿੰਘ ਤੋਮਰ ਨੇ, ਇਹਨਾਂ ਦਾ ਪੈਸੇ ਨੂੰ ਕਾਲੇ ਤੋਂ ਚਿੱਟਾ ਕਰਨ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਹੈਲਪ ਕਰਦੇ ਨੇ ਸਾਰੇ ਮਿਨਿਸਟਰਾਂ ਦੀ, ਇਕੱਲੇ ਉਹਨਾਂ ਦੀਆਂ ਨਹੀਂ, ਹੋਰ ਵੀ ਕਰਦੇ ਹੋਣਗੇ।
ਹੂੰ।
ਉਹ ਕਿਵੇਂ?
ਜੀ।
ਕਿਉਂਕਿ ਦੇਖੋ SGPC ਤੇ DGMC ਦੋ ਬਹੁਤ ਵੱਡੇ ਅਦਾਰੇ ਨੇ। ਇਹ DGMC ਵਾਲੇ ਕਹਿੰਦੇ ਸਾਡਾ ਤਾਂ 64 ਕਰੋੜ ਦਾ ਬਜਟ ਆ, ਤੇ Jagman Samra ਗੱਲਾਂ ਕਰਦਾ ਹਜ਼ਾਰਾਂ ਕਰੋੜਾਂ ਦੀਆਂ। ਜਦੋਂ ਕਿਤੇ ਨਰਿੰਦਰ ਸਿੰਘ ਤੋਮਰ ਨੂੰ ਇਹ ਪ੍ਰੋਬਲਮ ਆਉਂਦੀ ਸੀ ਵੀ ਆਹ 40 ਲੱਖ ਦਾ ਨੂੰ ਕਿਵੇਂ ਚਿੱਟਾ ਕਰੀਏ ਜਾਂ 1 ਕਰੋੜ ਨੂੰ ਕਿਵੇਂ ਚਿੱਟਾ ਕਰੀਏ, ਉਹ 1 ਕਰੋੜ ਜਾਂ 40 ਲੱਖ ਜਾਂ 20 ਲੱਖ ਜੋ ਵੀ ਰਕਮ ਹੁੰਦੀ ਸੀ ਉਹ ਮਨਜਿੰਦਰ ਸਿੰਘ ਸਿਰਸਾ ਦੇ ਹਵਾਲੇ ਕਰਦੇ ਸੀ।
ਜੀ।
ਜਿਹੜੀ ਹੁੰਦੀ ਆ ਵਾਇਰ ਦੀਆਂ ਕਾਪੀਆਂ ਦੀ ਲਾਈ ਆ ਗੁਰਦੁਆਰਾ, ਉਹ ਆਪਣਾ ਸੀਸਗੰਜ ਸਾਹਿਬ ਨੂੰ ਕਹਿੰਦੇ ਗੁਰਦੁਆਰੇ ਸਾਹਿਬ ਪੈਸੇ ਜਿੱਥੇ ਜਾਂਦੇ ਆ, ਜਿੱਥੇ ਹਸਪੀਟਲ ਬਣਾਉਣਾ ਸੀ ਨਕਲੀ, ਕਹਿੰਦੇ ਜਗਮਨਦੀਪ ਨੂੰ ਡੋਨੇਸ਼ਨ ਦਿਓ, ਜਗਮਨਦੀਪ ਦੇ ਖਾਤੇ 'ਚ। ਅਸੀਂ ਪੂਲ ਬਣਾ ਕੇ ਨਾ ਪੇਪਾਲ ਦਾ ਜੋੜਤਾ, ਮੇਰੇ ਖਾਤੇ 'ਚ ਡੋਨੇਸ਼ਨ ਆਈ, ਮੈਂ ਉਹਨੂੰ ਜਮ੍ਹਾਂ ਕਰਾਇਆ ICICI bank 'ਚ।
ਹੂੰ।
ਮੇਰੀ ਚੈਟ ਆ ਨਰਿੰਦਰ ਸਿੰਘ ਤੋਮਰ ਦੀ ਨੂੰਹ ਨਾਲ ਮੇਰੀ ਚੈਟ ਹੈ ਵੀ ਭਾਬੀ ਜੀ ਕਿੰਨੇ ਕੰਸੈਂਟਰੇਟਰ, ਕਿੰਨੇ ਰੈਮਡੀਸਿਵਰ ਚਾਹੀਦੇ ਨੇ ਤੁਹਾਨੂੰ, ਹੈ ਜੀ, ਕਿਹੜਾ ਸੈੱਲ ਫੋਨ ਚਾਹੀਦਾ ਤੁਹਾਨੂੰ, ਤੁਹਾਨੂੰ ਕੀ ਚਾਹੀਦਾ ਭਾਬੀ ਜੀ। ਉਹ ਤਾਂ ਕੋਈ ਚੈਨਲ ਨੇ ਚਲਾਇਆ ਹੀ ਨਹੀਂ ਯਾਰ। ਐਡੇ ਕੁ ਮੇਰੇ ਕੋਲ ਤਾਂ ਐਡੇ ਐਡੇ ਸਬੂਤ ਨੇ, ਮੈਂ ਦੇਣ ਲੱਗ ਗਿਆ ਤਾਂ ਸਾਰਿਆਂ ਦੇ ਖੱਸੜ ਖੁੱਲ ਜਾਣਗੇ ਵਿੱਚੇ ਕਿਸਾਨ ਆਗੂ ਜਿਹੜੇ ਸਾਨੂੰ ਵੇਚੀ ਬੈਠੇ ਨੇ।
ਕੈਨੇਡੀਅਨ ਜਾਂ ਮੇਰੇ ਖਿਆਲ ਅਮਰੀਕਨ ਬੈਂਕ ਦੇ ਵਿੱਚ ਤੁਸੀਂ ਕਿਹਾ ਸੀ 700 ਕਰੋੜ, ਪਤਾ ਨਹੀਂ ਕਿੰਨਾ ਅਮਾਉਂਟ, ਕਿੰਨੀ ਰਕਮ ਸੀ ਉਹ।
750 ਕਰੋੜ ਉਹਦੇ ਤੇ ਕੈਪ ਲਾਇਆ ਹੋਇਆ ਸਰਕਾਰ ਨੇ ਬੰਦ। ਕਿਉਂ? ਉਹ ਨੋਟਬੰਦੀ ਥਰੂ, ਨੋਟਬੰਦੀ ਵੇਲੇ ਬਾਹਰ ਨਿਕਲੇ, ਕੁਛ ਕੋਵਿਡ ਵੇਲੇ ਬਾਹਰ ਨਿਕਲੇ, ਉਹਨਾਂ ਨੇ ਚੱਕ ਕੇ ਕੈਪ ਠੋਕਤਾ ਰਾਇਲ ਬੈਂਕ ਤੇ। ਪਿੱਛੇ ਜੀ ਜੁਰਮਾਨਾ ਹੋਇਆ 7 ਮਿਲੀਅਨ ਡਾਲਰ ਦਾ ਇਹਨਾਂ ਕੰਜਰਖਾਨਿਆਂ ਕਰਕੇ। ਇਹ ਗੁਰਦੁਆਰਾ ਚੋਂ ਜਾਰਜੀਆ ਨੂੰ ਪੈਸੇ ਕਿਉਂ ਜਾਂਦੇ ਆ? ਜਾਰਜੀਆ ਜਾਂਦੇ ਆ, ਕਦੇ ਸਿੰਗਾਪੁਰ, ਉਧਰ ਕਾਈ ਕੀ ਕਰਨ ਜਾਂਦਾ ਪੈਸਾ?
ਜੀ।
ਮੈਨੂੰ ਉਹ ਨਹੀਂ ਸਮਝ ਜੀ ਲੱਗੀ ਗੇਮ।
ਤੁਹਾਡੇ ਤੇ ਵੀ ਇੱਥੇ ਸਵਾਲ ਤਾਂ ਭਾਈ ਖੜਾ ਹੁੰਦਾ ਕਿ ਜੇਕਰ ਉਹ ਕਾਲਾ ਪੈਸਾ ਚਿੱਟਾ ਕਰ ਰਹੇ ਸੀ ਤਾਂ ਤੁਹਾਡੇ ਜ਼ਰੀਏ ਹੋ ਰਹੇ ਸੀ, ਤੁਸੀਂ ਵੀ ਭਾਗੀਦਾਰ ਹੋ ਫਿਰ ਉਸ ਸਾਰੀ ਠੱਗੀ।
ਮੈਂ ਤਾਂ ਸਾਰਿਆਂ ਨੂੰ ਕਹਿੰਦਾ ਜੀ, ਮੈਂ ਤਾਂ ਮੇਰੇ ਜਿੱਡਾ ਕੋਈ ਠੱਗ ਹੀ ਨਹੀਂ ਦੁਨੀਆ 'ਚ। ਮੈਂ ਤਾਂ ਸਾਰਿਆਂ ਨੂੰ ਕਹਿੰਦਾ ਭਾਈ ਮੇਰੇ ਕੋਲੇ ਆਓ ਤਾਂ ਬਚ ਕੇ ਆਇਓ ਆਪਦੀ। ਭਾਈ ਦਾੜੀ ਵਾਲਿਓ, ਖੱਟੀਆਂ ਪੱਗਾਂ ਵਾਲਿਓ, ਤੁਸੀਂ ਵੀ ਦੱਸੋ ਕਿੰਨੇ ਕੁ ਚੋਰ ਹੋ। ਅਸੀਂ ਤਾਂ ਬੇਨਤੀ ਕਰਦੇ ਆਂ ਭਰਾਵਾ ਵੀ ਐਂ ਤਾਂ ਦੱਸ ਦਿਓ ਵੀ ਇੰਨੇ ਕੁ ਕਰੋੜ ਹੁਣ ਤੱਕ ਠੱਗਿਆ।
ਤੁਸੀਂ ਕਹਿੰਦੇ ਹੋ ਰਾਇਲ ਬੈਂਕ ਦੇ ਵਿੱਚ 700 ਕਰੋੜ ਦੇ ਇੱਕ ਨੇੜੇ
750 ਆ ਜੀ, 750 ਕਰੋੜ ਦੇ ਕਰੀਬ ਹੈ।
750 ਕਰੋੜ ਦੀ ਰਕਮ ਪਈ ਆ। ਤੁਸੀਂ ਇਹ ਵੀ ਕਿਹਾ ਵੀ ਸਿਰਸਾ ਇਕੱਲੇ ਤੋਮਰ ਦਾ ਨਹੀਂ ਹੋ ਸਕਦਾ, ਹੋਰਾਂ ਦਾ ਵੀ ਬਲੈਕ ਐਂਡ ਵਾਈਟ ਕਰਦੇ ਹੋਣ, ਤਾਂ ਤੁਹਾਡੇ ਟੱਚ 'ਚ ਹੋਰ ਕੋਈ ਹੈਗੇ ਸੀ, ਕੋਈ ਬੀਜੇਪੀ ਦੇ, ਕਾਂਗਰਸ ਦੇ?
ਹਾਂ ਜੀ,
ਜੀ।
ਸਿਰਸਾ ਸਾਹਿਬ ਦੇ ਕੁਝ ਇਹੋ ਜਿਹੇ ਤੱਥ ਅਮਿਤ ਸ਼ਾਹ ਜੀ ਕੋਲ ਇੰਨੇ ਪੁਰਾਣੇ ਟੈਕਸ ਦੇ ਹੋਰ ਲਾਟਰਮ ਫਾਟਰਮ, ਜਿਵੇਂ ਭਗਵੰਤ ਮਾਨ ਦੇ ਹੁਣ ਪਰਿਵਾਰ ਦੇ ਨੇ, ਉਸ ਕਰਕੇ ਸਿਰਸਾ ਸਾਹਿਬ ਬਹੁਤ ਕਸੂਤੇ ਜੇ ਫਸੇ ਹੋਏ ਸੀ ਵੀ ਉਧਰ ਸੁਖਬੀਰ ਅੱਲੀ ਰਹੀਏ, ਹੁਣ ਯਾਰ ਕਿਵੇਂ ਕਰੀਏ।
ਸੁਖਪਾਲ ਖਹਿਰਾ ਹੁਣੇ-ਹੁਣੇ ਜੇਲ੍ਹ ਚੋਂ ਬੇਲ ਹੋਈ ਆ, ਉਹਨਾਂ ਨੇ ਬਾਹਰ ਆਏ ਤਾਂ ਬੜੇ ਭਾਵੁਕ ਹੋ ਕੇ ਉਹਨਾਂ ਨੇ ਇੱਕ ਗੱਲ ਇਹ ਵੀ ਕਹਿਤੀ ਉਦਣ ਕਿ ਜਿਵੇਂ ਮੇਰੇ ਨਾਲ ਧੱਕਾ ਹੋਇਆ, ਹੁਣ ਮੈਨੂੰ ਐਂ ਲੱਗਦਾ ਵੀ ਜੇ ਐਂ ਕਰ ਸਕਦੇ ਆ, ਮੇਰੇ ਤੇ NDPS ਲਾ ਸਕਦੇ ਬਿਨਾਂ ਕਿਸੇ ਗੱਲ ਤੋਂ, ਤਾਂ ਇਹ ਹੋ ਸਕਦਾ ਦੀਪ ਸਿੱਧੂ ਵਾਲਾ ਵੀ ਫਿਰ ਸਾਰਾ ਕੁਝ ਪਲੈਨਡ ਹੋਵੇ।
ਜਿਵੇਂ ਮੂਸੇ ਵਾਲਾ ਦਾ ਮਰਡਰ ਡੀਪ ਸਟੇਟ ਦਾ ਮਰਡਰ ਸੀ, ਉਵੇਂ ਦੀਪ ਸਿੱਧੂ ਦਾ ਮਰਡਰ ਵੀ ਫਿਊਚਰ 'ਚ ਇਹ ਲੋਕਾਂ ਨੂੰ, ਨੌਜਵਾਨਾਂ ਨੂੰ ਯੂਨਾਈਟ ਕਰ ਸਕਦੇ ਨੇ, ਜਗਾ ਸਕਦੇ। ਜਿਹੜਾ ਬਾਈ ਮਗਰਲੀ ਸੀਟ ਤੇ ਪਿਆ ਹੁੰਦਾ ਨਾ, ਐਡੀ ਜ਼ੋਰ ਕੇ ਗੱਡੀ ਵੱਜੇ, ਮਗਰਲੀ ਸੀਟ ਵਾਲਾ ਤਾਂ ਫੁੱਟਬਾਲ ਦੇ ਸਟੇਡੀਅਮ 'ਚ ਪਿਆ ਹੁੰਦਾ।
ਕੁੜੀ ਜਦੋਂ ਐਕਸੀਡੈਂਟ ਹੋਇਆ ਉਸ ਵੇਲੇ ਗੱਡੀ 'ਚ ਨਹੀਂ ਸੀ, ਕਿਉਂਕਿ ਉਦੋਂ ਵੀ ਟੋਲ ਟੈਕਸ ਤੋਂ ਫੋਟੋਆਂ ਚੱਕ ਕੇ ਦਿਖਾਈਆਂ ਗਈਆਂ ਕਿ ਗੱਡੀ ਦੇ ਵਿੱਚ ਕਈ ਲੋਕਾਂ ਨੇ ਕਿਹਾ ਹੈ ਹੀ ਨਹੀਂ ਸੀ।
ਗੱਡੀ 'ਚ ਨਹੀਂ ਸੀ। ਇਹ ਫੋਟੋਆਂ ਬਣਾਉਣੀਆਂ, ਸਾਰਾ ਕੁਝ ਕਰਨਾ, ਇਹਨਾਂ ਦੇ ਸਭ ਕੁਝ ਹੱਥ 'ਚ ਪਿਆ। ਮੈਂ ਨਹੀਂ ਬਾਈ 4 ਦਿਨ ਬੰਦਾ ਵੀ ਕਿਸੇ ਬੰਦੇ ਨੂੰ ਸੁਰਤ ਆ ਜੂ ਜੇ ਐਕਸੀਡੈਂਟ। ਉਹ ਕੁੜੀ ਤਾਂ ਕਹਿੰਦੀ ਉੱਤਰ ਕੇ ਮੈਂ ਦੇਖਿਆ ਦੀਪ ਦੇ ਬਲੱਡ ਬਹੁਤ ਸੀਗਾ।
ਸਤਿ ਸ਼੍ਰੀ ਅਕਾਲ, Browse Daily tv ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਅਕਸਰ ਹੀ Punjab ਦੇ ਸਿਆਸਤਦਾਨਾਂ ਨੂੰ ਲੈ ਕੇ, ਭਾਰਤ ਦੇ ਸਿਆਸਤਦਾਨਾਂ ਨੂੰ ਲੈ ਕੇ ਖੁਲਾਸੇ ਹੁੰਦੇ ਰਹਿੰਦੇ ਨੇ ਤੇ ਇੱਕ ਖੁਲਾਸਾ ਕੇਂਦਰੀ ਜਿਹੜਾ ਮੰਤਰੀ ਗੱਲ ਕਰੀਏ ਨਰਿੰਦਰ ਤੋਮਰ ਨੂੰ ਲੈ ਕੇ ਕੀਤਾ ਗਿਆ ਸੀ ਜਗਮਨਦੀਪ ਸਿੰਘ ਸਮਰਾ ਵੱਲੋਂ, ਜਿਨ੍ਹਾਂ ਉੱਤੇ ਵੀ ਕਈ ਲੋਕਾਂ ਨੇ ਠੱਗੀਆਂ ਠੋਰੀਆਂ ਦੇ ਦੋਸ਼ ਲਾਏ। ਬਾਈ ਹੁਣੀ ਸਾਡੇ ਨਾਲ ਨੇ, ਉਹਨਾਂ ਨੇ ਆਪਣੀ ਇੱਕ ਮੁਹਿੰਮ ਵੀ ਚਲਾਈ ਹੈ ਕਿਸਾਨਾਂ ਨੂੰ ਜੋੜ ਕੇ ਅੱਗੇ ਤੁਰਨ ਦੀ, ਪਰ ਇਸ ਸਭ ਦੇ ਵਿਚਾਲੇ ਉਹਨਾਂ ਨੇ ਸੋਸ਼ਲ ਮੀਡੀਆ ਤੇ ਮਨਜਿੰਦਰ ਸਿਰਸਾ, ਜੋ ਕਿ ਇੱਕ ਸਿੱਖ ਲੀਡਰ ਵਜੋਂ ਪਹਿਚਾਣ ਹੈ ਜਿਨ੍ਹਾਂ ਦੀ, ਉਹਨਾਂ ਉੱਤੇ ਕਈ ਸਾਰੇ ਦੋਸ਼ ਲਾਏ ਨੇ। ਕਈ ਕਰੋੜਾਂ ਦੇ ਘਪਲੇ ਦੀ ਗੱਲ ਹੋਈ ਆ, ਕਈ ਕਰੋੜਾਂ ਦੀ ਮਾਇਆ ਜਿਹੜੀ ਆ ਉਹ ਫਸੀ ਹੋਈ ਆ, ਇਹ ਕਹਿਣਾ ਜਗਮਨਦੀਪ ਸਮਰਾ ਹੋਣਾ ਦਾ। ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਸਵਾਗਤ ਹੈ ਸਭ ਤੋਂ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਕਰਨਵੀਰ ਜੀ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਮੈਨੂੰ ਆਪਣੇ ਸਰੋਤਿਆਂ ਦੇ ਦੁਬਾਰਾ ਰੂਬਰੂ ਕਰਨ।
ਤੇ ਬਾਈ ਜੀ ਇੱਥੋਂ ਹੀ ਸ਼ੁਰੂ ਕਰਾਂਗੇ। ਜਿਵੇਂ ਤੁਸੀਂ ਆਪ ਹੀ ਇੱਕ ਆਪਣੀ ਪੋਸਟ ਲਿਖਿਆ ਵੀ ਜਨਤਾ ਆਈ ਨਾ ਸਮਝੀ ਜਾਵੇ ਵੀ ਮੈਂ ਤਾਂ ਸਿਰਫ ਐਵੇਂ ਲਾਰੇ ਹੀ ਲਾਈ ਜਾਂਦਾ ਜਾਂ ਐਵੇਂ ਗੱਲਾਂ ਹੀ ਮਾਰੀ, ਕਰੋੜਾਂ ਰੁਪਏ ਜਾਇਦਾਦ ਫਸੀ ਹੋਈ ਆ, ਵੱਡੇ ਦੋਸ਼ ਨੇ, ਕੋਈ ਤੱਥ ਹੈਗੇ ਤੁਹਾਡੇ ਕੋਲ ਜਿਹੜਾ ਤੁਸੀਂ ਕਹਿੰਦੇ ਹੋ ਵੀ ਸਿਰਸਾ ਦੀ ਕਈ ਕਰੋੜ ਮੇਰੇ ਕੋਲ ਫਸਿਆ ਪਿਆ?
ਹਵਾ 'ਚ ਹੀ ਗੱਲਾਂ ਕਰੇ। ਦੇਖੋ, ਇੱਕ ਤਾਂ ਜਿਹਦੇ ਵਿੱਚ ਮੈਂ ਕੀ ਹੋਇਆ ਨਾ ਜੀ, ਜਦੋਂ ਇਹ ਵੀਡੀਓ ਲੀਕ ਹੋਈ ਨਰਿੰਦਰ ਸਿੰਘ ਤੋਮਰ ਵਾਲੀ, ਪਹਿਲਾਂ ਤਾਂ ਮੈਨੂੰ ਇਹ ਨਹੀਂ ਪਤਾ ਕਿਹੜੀ ਐਂਟੀਟੀ ਨੇ ਲੀਕ ਕੀਤੀ। ਜਦੋਂ ਦੂਜੀ ਵੀਡੀਓ ਆ ਗਈ ਤੇ ਰਿਪੋਰਟਰਾਂ ਨੂੰ ਪਤਾ ਨਾ ਲੱਗੇ ਵੀਡੀਓ ਆਈ ਕਿਹਦੀ। ਮੈਂ ਇੱਥੇ ਕਈ ਰਿਪੋਰਟਰਾਂ ਨੂੰ ਪਹੁੰਚ ਕੀਤੀ, ਇੱਕ ਮਹੀਨਾ ਉਹਨਾਂ ਨੇ ਮੇਰੀ ਕੋਈ ਨਹੀਂ ਸੁਣੀ, ਜਿਨ੍ਹਾਂ ਨੂੰ ਮੈਂ ਬਹੁਤ ਜੁਝਾਰੂ ਜਾਂ ਉਹ ਸਮਝਦਾ। ਮੈਂ ਸਿਰਸਾ ਸਾਹਿਬ ਬਾਰੇ ਦੱਸਾਂ ਤਾਂ ਜਮਾਂ ਚੁੱਪ ਕਰ ਜਾਣ। ਜਦੋਂ ਨਾ ਹੀ ਕਿਸੇ ਨੇ ਸੁਣੀ ਤਾਂ ਮੈਂ Facebook ਤੇ ਪੋਸਟ ਲਿਖ ਕੇ ਪੋਸਟ ਸਾਂਝੀ ਕੀਤੀ ਤੇ ਉਹ ਸਾਰਾ ਸਿਲਸਿਲਾ ਚੱਲਿਆ। ਉਹ ਲੋਕ ਜਗਮਨਦੀਪ ਸਿੰਘ ਭਰ ਕੇ YouTube ਤੇ ਪੁਰਾਣੀਆਂ ਇੰਟਰਵਿਊ ਦੇਖ ਸਕਦੇ ਕੀ ਸਿਲਸਿਲਾ ਚੱਲਿਆ। ਹੁਣ ਮੈਂ ਉਹਦੇ 'ਚ ਦੋਸ਼ ਲਾਇਆ ਸੀ ਵੀ ਜਿਹੜੇ ਨਰਿੰਦਰ ਸਿੰਘ ਤੋਮਰ ਨੇ, ਇਹਨਾਂ ਦਾ ਪੈਸੇ ਨੂੰ ਕਾਲੇ ਤੋਂ ਚਿੱਟਾ ਕਰਨ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਹੈਲਪ ਕਰਦੇ ਨੇ ਸਾਰੇ ਮਿਨਿਸਟਰਾਂ ਦੀ, ਇਕੱਲੇ ਉਹਨਾਂ ਦੀਆਂ ਨਹੀਂ, ਹੋਰ ਵੀ ਕਰਦੇ ਹੋਣਗੇ।
ਹੂੰ
ਉਹ ਕਿਵੇਂ?
ਜੀ
ਕਿਉਂਕਿ ਦੇਖੋ SGPC ਤੇ DGMC ਦੋ ਬਹੁਤ ਵੱਡੇ ਅਦਾਰੇ ਨੇ। ਇਹ DGMC ਵਾਲੇ ਕਹਿੰਦੇ ਸਾਡਾ ਤਾਂ 64 ਕਰੋੜ ਦਾ ਬਜਟ ਆ, ਤੇ Jagman Samra ਗੱਲਾਂ ਕਰਦਾ ਹਜ਼ਾਰਾਂ ਕਰੋੜਾਂ ਦੀਆਂ। ਮੈਂ ਇਹ ਤਾਂ ਨਹੀਂ ਕਿਤੇ ਕਿਹਾ ਜੀ ਵੀ ਇਹਨਾਂ ਨੇ ਕਿੰਨਾ ਕਮਾਇਆ ਗੁਰਦੁਆਰਾ ਥਰੂ, ਨਾ ਮੈਂ 64 ਕਰੋੜ ਕਿਹਾ, ਨਾ ਮੈਂ 1400 ਕਰੋੜ ਕਿਹਾ। ਮੈਂ ਤਾਂ ਇਹ ਕਿਹਾ ਵੀ ਮੇਰੇ ਹੱਥਾਂ ਦੇ ਵਿੱਚ ਦੀ ਇਹ ਪੈਸਾ ਘੁੰਮਿਆ ਹੋਇਆ। ਜਦੋਂ ਕਿਤੇ ਨਰਿੰਦਰ ਸਿੰਘ ਤੋਮਰ ਨੂੰ ਇਹ ਪ੍ਰੋਬਲਮ ਆਉਂਦੀ ਸੀ ਵੀ ਆਹ 40 ਲੱਖ ਦਾ ਨੂੰ ਕਿਵੇਂ ਚਿੱਟਾ ਕਰੀਏ ਜਾਂ 1 ਕਰੋੜ ਨੂੰ ਕਿਵੇਂ ਚਿੱਟਾ ਕਰੀਏ, ਉਹ 1 ਕਰੋੜ ਜਾਂ 40 ਲੱਖ ਜਾਂ 20 ਲੱਖ ਜੋ ਵੀ ਰਕਮ ਹੁੰਦੀ ਸੀ ਉਹ ਮਨਜਿੰਦਰ ਸਿੰਘ ਸਿਰਸਾ ਦੇ ਹਵਾਲੇ ਕਰਦੇ ਸੀ।
ਜੀ। ਇਹ ਤੁਸੀਂ ਬਹੁਤ ਇਹ ਸੰਗੀਨ ਆਰੋਪ ਹੋਏਗਾ, ਕਿਉਂਕਿ ਸਾਡੀਆਂ ਸਿੱਖ ਸੰਸਥਾਵਾਂ ਨੇ SGPC ਨੂੰ ਲੈ ਕੇ ਤਾਂ ਜੇ ਕੋਈ ਸਵਾਲ ਵੀ ਕਰਦਾ ਤਾਂ ਸਿੱਖ ਪੰਥ ਦੇ ਵਿੱਚ ਕਈ ਅਜਿਹੇ ਲੋਕ ਨੇ ਜੋ ਕਹਿੰਦੇ ਨੇ ਕਿ ਇਹ ਢਾਹ ਲਾਉਣ ਦੀ ਕੋਸ਼ਿਸ਼ ਹੈ, ਗਲਤ ਆਰੋਪ ਨੇ। ਇਹ ਤੁਸੀਂ ਮੰਨਦੇ ਹੋ ਕਿ ਕਿਸ ਤਰੀਕੇ ਚੜਾਵੇ ਦੇ ਰੂਪ ਦੇ ਵਿੱਚ ਉਹਨੂੰ ਜਿਹੜਾ ਕੀ ਹੈ ਬਦਲਿਆ ਜਾਂਦਾ, ਚਿੱਟਾ ਕੀਤਾ ਜਾਂਦਾ?
ਮੈਂ ਕਹਿੰਦਾ ਜੀ, ਮੈਂ ਜਥੇਦਾਰ ਅਕਾਲ ਤਖਤ ਨੂੰ ਬੇਨਤੀ ਕਰਦਾ, ਇੱਕ ਮੈਨੂੰ ਸ਼ਖਸ ਦਾ ਫੋਨ ਵੀ ਆਇਆ, ਕਹਿੰਦਾ ਜੀ ਤੁਹਾਨੂੰ ਬਹੁਤ ਦੁਨੀਆ ਫੋਲੋ ਕਰ ਰਹੀ ਆ, ਸੁਣਿਓ, ਕਹਿੰਦਾ ਵੀ ਕੱਲ ਨੂੰ ਤੁਸੀਂ ਵੀ ਕਿਸੇ ਨੂੰ ਕਹਿ ਸਕਦੇ ਹੋ ਵੀ ਇਹਨੂੰ ਵੋਟ ਪਾਓ, ਹਨਾ, ਤੁਹਾਨੂੰ ਲੋਕ ਫੋਲੋ ਕਰਨ ਲੱਗੇ।
ਜੀ ਹੂੰ
ਕਹਿੰਦਾ ਵੀ ਤੁਸੀਂ ਧੋਖਾ ਤਾਂ ਨਹੀਂ ਦਿਓਗੇ? ਕਹਿੰਦਾ ਵੀ ਤੁਸੀਂ ਜਥੇਦਾਰ ਅਕਾਲ ਤਖਤ ਨੂੰ ਇੱਕ ਚਿੱਠੀ ਲਿਖੋਗੇ ਵੀ ਮੇਰੀਆਂ ਭਾਈ ਜੇ ਮੈਂ ਗਲਤ ਹੋਵਾਂ ਤਾਂ ਮੇਰੀਆਂ, ਜਾਂ ਮੈਂ ਧੋਖਾ ਦੇਵਾਂ Punjab ਦੇ ਲੋਕਾਂ ਨੂੰ ਤਾਂ ਮੇਰੀਆਂ 50 ਪੀੜ੍ਹੀਆਂ ਆਉਣ ਤੱਕ ਉਹਨੂੰ ਪੰਥ ਚੋਂ ਛੇਕ ਦਿੱਤਾ ਜਾਵੇ, ਹਨਾ। ਮੈਂ ਕਿਹਾ ਭਰਾਵਾ ਪਹਿਲੀ ਗੱਲ ਤਾਂ ਚਲੋ ਸਨਮਾਨਿਤ ਨੇ ਜਥੇਦਾਰ, ਜਿੱਥੇ ਅੱਜ ਅਸੀਂ ਘੜੀਸ ਕੇ ਲੈ ਆਏ ਆ ਆਪਦੇ ਪੰਥ ਨੂੰ, ਉਹਦਾ ਬਹੁਤ ਬੁਰਾ ਹਾਲ ਆ। ਇੱਕ ਗੁਰਦੁਆਰਾ ਸਾਹਿਬ ਆ, ਤੁਸੀਂ ਵੀ ਇੱਕ ਖਬਰ ਕੀਤੀ ਸੀ ਜਿਹੜਾ ਉਹ ਜਮਾ ਗੰਗਾ ਨਦੀ ਦੇ I think ਕਿਨਾਰੇ ਤੇ ਆ, ਕਿੱਥੇ ਆ ਉਹ
ਜੀ, ਗੁਰਦੁਆਰਾ ਗਿਆਨ ਗੋਦੜੀ ਸਾਹਿਬ ਜੀ।
ਗਿਆਨ ਗੋਦਰੀ ਸਾਹਿਬ, ਉਹਦਾ ਮੰਦਿਰ ਬਣਾ ਦਿੱਤਾ ਗਿਆ ਤੇ ਜਥੇਦਾਰ ਇੱਥੇ ਨੇ ਕਿ ਵੀ ਰਾਮ ਮੰਦਿਰ ਦੇ ਉਦਘਾਟਨ ਤੇ ਜਾਣਾ ਕਿ ਨਹੀਂ ਜਾਣਾ?
ਹੂੰ
ਮੈਂ ਕਹਿੰਦਾ ਜੀ ਰਾਮ ਮੰਦਿਰ ਦੇ ਉਦਘਾਟਨ ਤੇ ਜਾਓ, ਨਾਲ ਐਡਾ ਸਾਰਾ ਇੱਕ ਉਹ ਲੈ ਕੇ ਜਾਓ ਮੰਗ ਪੱਤਰ, ਮੰਗ ਪੱਤਰ ਦੇ ਕੇ ਬਾਹਰੋਂ ਹੀ ਮੁੜ ਆਓ ਵੀ ਆਹ ਸਾਡਾ ਮੰਗ ਪੱਤਰ ਆ, ਪਹਿਲਾਂ ਤੁਹਾਨੂੰ ਗੁਰਦੁਆਰਾ ਸਾਹਿਬ ਤਾਂ ਗੁਰਦੁਆਰਾ ਬਣਾਓ, ਫਿਰ ਅਸੀਂ ਤੁਹਾਡੇ ਨਾਲ ਵੀ ਸ਼ਾਮਲ ਹੋ ਜਾਂਗੇ, ਕੋਈ ਗੱਲ ਨਹੀਂ।
ਹੂੰ ਵੈਸੇ ਕਮਾਲ ਦੀ ਗੱਲ ਆ, ਬਾਬੇ ਨਾਨਕ ਦੇ ਨਾਲ ਜੁੜਿਆ ਹੋਇਆ ਗੁਰੂ ਸਥਾਨ ਹੋਵੇ, ਗੁਰੂ ਘਰ ਹੋਵੇ ਤੇ ਕੋਈ ਆਵਾਜ਼ ਨਹੀਂ ਚੁੱਕਦਾ।
ਪਰ ਸ਼ਾਮਲ ਹੋਵੋਗੇ ਹਾਂ ਤੇ ਫਿਰ ਉਹਦੇ ਤੇ ਵੀ ਪ੍ਰਾਣ ਪ੍ਰਤਿਸ਼ਠਾ ਜਾ ਰਹੇ ਹੋ, ਫਿਰ ਆਪਾਂ ਮੂਰਤੀ ਪੂਜਕ ਦੀ ਭਾਈ ਸਪੋਰਟ ਕਰ ਰਹੇ ਹਾਂ ਜੀ। ਬਾਈ ਜੀ ਮੈਂ ਜੇ ਬੋਲਦਾ ਨਾ, ਸਾਡੇ ਤਿੰਨ ਭਾਗਾਂ 'ਚ ਗੁਰੂ ਗ੍ਰੰਥ ਸਾਹਿਬ ਨੇ ਘਰੇ, ਮੇਰੇ ਮਾਤਾ ਜੀ ਪਾਠ ਕਰਦੇ ਨੇ, ਘਰੇ ਹੀ ਭੋਗ ਪਾਉਂਦੇ ਨੇ, ਸਾਰਾ ਕੁਝ ਘਰੇ, ਪਰ ਕਿਸੇ ਬਾਬਾ ਜੀ ਦੀ ਫੋਟੋ ਨਹੀਂ ਕਿਤੇ ਦੇਖੋ ਵੀ ਅਸੀਂ ਐ ਫੋਟੋਆਂ ਤੇ ਮੱਥਾ ਟੇਕਦੇ। ਮੂਰਤੀ ਪੂਜਕ ਬਣਾਤਾ ਸੀ ਇੱਕ ਨੂੰ, ਪਹਿਲੀ ਗੱਲ। ਦੂਜੀ ਗੱਲ, ਪਹਿਲਾਂ ਤਾਂ ਚਲੋ ਗੁਰਦੁਆਰਾ ਸਾਹਿਬ ਤਾਂ ਪਤਾ ਫਿਰ ਕਹਿਣਗੇ ਕੀ, ਯਾਰ ਛੱਡ ਇਹ ਗੱਲਾਂ ਚੋਂ ਗੱਲ ਆ, ਐਡੀ ਕੁ ਚੀਜ਼ ਦਾ ਕੀ, ਉਹ ਛੱਡੋ ਕੋਈ ਗੱਲ ਨਹੀਂ, don't matter ਨਾ, ਉਹ ਗੱਲ ਆ ਵੀ ਕੋਈ ਗੱਲ ਨਹੀਂ, ਛੋਟੀ ਜਿਹੀ ਚੀਜ਼ ਹੈ ਬਈ, ਅੱਜ ਛੋਟੀ ਹੈ। ਉਹ ਰਾਜਸਥਾਨ ਚ ਕਹਿ ਰਿਹਾ ਸੀਗਾ ਗੁਰਦੁਆਰੇ ਢਾਹ ਦੇਣੇ ਚਾਹੀਦੇ ਆ, ਬਈ ਇਹ ਦਿਲ ਚੋਂ ਆਉਂਦੀ ਆ, ਇੱਥੋਂ ਉੱਠ ਕੇ ਆਉਂਦੀ ਆ, ਇਹ ਆਹ ਦਿਲ ਚੋਂ ਇੱਕ ਟੀਸ ਨਿਕਲਦੀ ਆ ਕਿਸ ਚੀਜ਼ ਦੀ, ਵੀ ਕੋਵਿਡ ਆਇਆ, ਕੋਵਿਡ ਚ ਗੁਰਦੁਆਰਿਆਂ ਨੇ 50 ਲੱਖ ਲੋਕਾਂ ਨੂੰ ਲੰਗਰ ਛਕਾਇਆ, ਭੁੱਖਿਆਂ ਨੂੰ ਜਿਹੜੇ ਸੜਕਾਂ ਤੇ ਮਾਰਨ ਨੂੰ ਚੜ੍ਹਦੇ, ਉਹ ਗੁਰਦੁਆਰਾ ਸਾਹਿਬਾਂ ਨੇ ਉਹ ਲੋਕ ਬਚਾ ਲਏ।
ਹੂੰ
ਇਹਨਾਂ ਨੇ ਗਰੀਬ ਮਾਰਨੇ ਸੀ। ਆਬਾਦੀ ਘਟਾਉਣ ਨੂੰ ਆਪਣਾ ਏਸ਼ੀਆ ਸਭ ਤੋਂ ਵੱਧ ਫਰਟਾਈਲ ਆ, ਆਬਾਦੀ ਘਟਾਉਣ ਨੂੰ ਇਹ ਕੋਵਿਡ ਲਿਆਂਦਾ ਗਿਆ। ਅੱਛਾ ਫਿਰ ਕਾਂਡਾ ਸਾਹਿਬ ਡਰਾਏ ਦੇਖੋ ਕਿਵੇਂ, ਮੰਨ ਕੇ ਚੱਲੋ ਇੱਕ ਆ ਪਟਿਆਲਾ ਸ਼ਹਿਰ ਆ, ਇਹਦੇ ਆਲੇ ਦੁਆਲੇ 30 ਪਿੰਡ ਨੇ, 30 ਪਿੰਡਾਂ ਚੋਂ ਬਿਮਾਰ ਸਾਰੇ ਭੱਜੇ ਵੱਡੇ ਹਸਪੀਟਲ ਨੂੰ, ਤੋਂ ਡਰਾ ਇੰਨੇ ਦਿੱਤੇ, ਹੈ ਕੁਛ ਵੀ ਨਹੀਂ ਸੀ।
ਹੂੰ
ਮੈਂ ਨਾ ਵੈਕਸੀਨ ਲਵਾਈ ਆ, 4 ਦੇਸ਼ ਘੁੰਮਿਆ ਬਿਨਾਂ ਮਾਸਕ ਤੋਂ ਉਸ ਟਾਈਮ। ਅੱਛਾ ਡਰਾਤਾ, ਨਾ ਤਾਂ ਤੁਹਾਨੂੰ ਸਰਕਾਰੀ ਨੌਕਰੀ ਮਿਲਣੀ ਆ, ਨਾ ਤੁਹਾਨੂੰ ਬੱਸ ਤੇ ਟ੍ਰੇਨ ਤੇ ਚੜ੍ਹਨ ਦੇਣਾ, ਨਾ ਹਵਾਈ ਜਹਾਜ਼ ਤੇ। ਮੈਨੂੰ ਤਾਂ ਅਜੇ ਤੱਕ ਪੁੱਛਿਆ ਨਹੀਂ ਕਿਸੇ ਨੇ ਯਾਰ ਤੇਰੇ ਵੈਕਸੀਨ ਲੱਗੀ ਕਿ ਨਹੀਂ ਲੱਗੀ, ਮੈਂ ਹੁਣ ਤੱਕ ਘੁੰਮਦਾ ਫਿਰਦਾ ਕੈਨੇਡੀਅਨ। ਅੱਛਾ ਡਰਾ ਲਏ ਗਰੀਬ, ਡਰਾ ਕੇ ਉਹਨਾਂ ਨੂੰ ਛੱਡਤਾ ਮਰਨ ਲਈ ਵੀ ਮਰ ਜਾਣਗੇ, ਨਹੀਂ ਮਰਨਗੇ ਟੀਕੇ ਨਾਲ ਮਾਰ ਦਿਆਂਗੇ। ਤੁਸੀਂ ਇਹ ਦੇਖੋ ਵੀ ਉਹ ਗੁਰਦੁਆਰਿਆਂ ਨੇ ਬਚਾ ਲਏ ਤੇ ਇਹਨਾਂ ਦੀ ਟੀਸ ਵਿੱਚੇ ਰਹਿ ਗਈ।
ਹੂੰ
ਉਹ ਗਰੀਬ ਗੁਰਬੇ ਕੌਣ ਨੇ? ਉਹ ਸ਼ਡਿਊਲ ਕਾਸਟ ਨੇ। ਉਹਨਾਂ ਨੂੰ ਹਿੰਦੂ ਦਾ ਨਾਮ ਦੇ ਕੇ ਵੋਟ ਵੇਲੇ ਵੋਟ ਬੈਂਕ, ਜਦੋਂ ਮੰਦਰ ਪ੍ਰਾਣ ਪ੍ਰਤਿਸ਼ਠਾ ਤੇ ਰਾਸ਼ਟਰਪਤੀ ਨੂੰ ਕਦੇ ਬੁਲਾਇਆ ਨਹੀਂ, ਪਾਰਲੀਮੈਂਟ ਦਾ ਉਦਘਾਟਨ ਰਾਸ਼ਟਰਪਤੀ ਹੈ ਨਹੀਂ, ਵੀ ਮੰਦਰਾਂ 'ਚ ਤਾਂ ਸਾਨੂੰ ਜਦੋਂ ਵੜਨ ਵੇਲੇ ਗੱਲ ਆਉਂਦੀ ਆ ਉਦੋਂ ਤਾਂ ਅਸੀਂ ਸ਼ਡਿਊਲ ਕਾਸਟ, ਜਦੋਂ ਵੋਟ ਬੈਂਕ ਦੀ ਗੱਲ ਆ ਜੇ ਹਮ ਹਿੰਦੂ ਰਾਸ਼ਟਰ ਮੰਦਰ ਬਣਾਏਂਗੇ ਫਲਾਨਾ ਧਮਕਾਨਾ, ਮੰਦਰ ਵੀ ਬਣਾਇਆ ਉਹ ਤੋਂ 4 ਕਿਲੋਮੀਟਰ ਪਰਾਂ, ਤੇ ਬਾਬਰੀ ਮਸਜਿਦ ਕਿਉਂ ਢਾਈ?
ਹੂੰ ਹੂੰ
ਤੁਸੀਂ ਮੈਪ ਤੇ ਵੇਖ ਲਓ ਮੰਦਰ ਕਿੱਥੇ ਆ, ਬਾਬਰੀ ਮਸਜਿਦ ਕਿੱਥੇ ਆ, ਰਾਹ ਸਾਫ਼ ਕਰਨ ਨੂੰ ਕਿੰਨੇ ਹਿੰਦੂ ਉਜਾੜ ਤੇ, ਉਹ ਹਿੰਦੂ ਕੌਣ ਨੇ?
ਜੀ
ਉਹ ਸ਼ਡਿਊਲ ਕਾਸਟ ਨੇ। ਹੁਣ ਆਉਂਦੇ ਆ ਸਰਸੇ ਤੇ, 64 ਕਰੋੜ ਦਾ ਬਜਟ ਹੈ ਜੀ।
ਜੀ
ਮੇਰੀ ਇੱਕ ਇੱਕ ਵੀਡੀਓ ਚੱਕ ਲੈਣ ਸਾਰੇ, ਉਹਦਾ ਇੱਕ ਇੱਕ ਸ਼ਬਦ ਸੁਣਨ। ਮੈਂ ਕਿਤੇ ਕਿਹਾ ਹੋਵੇ ਵੀ ਮਨਜਿੰਦਰ ਸਰਸੇ ਨੇ ਹਜ਼ਾਰਾਂ ਕਰੋੜ ਗੁਰਦੁਆਰਾ ਸਾਹਿਬ ਦੇ ਥਰੂ ਕਮਾਏ ਜਾਂ ਮਨਜਿੰਦਰ ਸਰਸੇ ਨੇ ਹਜ਼ਾਰਾਂ ਕਰੋੜ ਐ ਕੀਤਾ, ਕਿਤੇ ਨਹੀਂ ਮੈਂ ਕਿਹਾ। ਮੈਂ ਇਹ ਕਿਹਾ ਵੀ ਨਰਿੰਦਰ ਸਿੰਘ ਤੋਮਰ ਨੂੰ ਕਦੇ ਕੈਸ਼ ਦੀ ਪ੍ਰੋਬਲਮ ਕਿਤੇ ਆ ਜਾਂਦੀ ਸੀ, ਕੈਸ਼ ਨੂੰ ਵਾਈਟ ਕਰਨ ਦੀ, ਬਲੈਕ ਕੈਸ਼ ਨੂੰ ਵਾਈਟ ਕਰਨ ਦੀ, ਉੱਥੇ ਹੈਲਪ ਇਹ ਕਰਦੇ ਸੀ। ਤੇ ਦੂਜੀ ਗੱਲ ਸਬੂਤ, ਮੈਂ ਦੋਸ਼ ਲਾਤੇ ਜੀ,
ਜੀ
ਮੇਰਾ ਵੀਡੀਓ ਲੀਕ ਹੋਇਆ ਜੀ, ਤੇ ਗਵਾਲੀਅਰ ਇੱਕ ਥਾਣੇ 'ਚ ਰਿਪੋਰਟ ਕਰਾਈ ਸੀ FIR ਮੇਰੇ ਖਿਲਾਫ ਜੀ, ਜਾਂ ਚਲੋ ਵੀਡੀਓ ਦੇ ਖਿਲਾਫ ਵੀ, ਇਹ ਜਾਲੀ ਆ,
ਹੂੰ
ਉਹਦਾ ਕੋਈ ਰਿਪੋਰਟ ਆਈ?
ਕਿਸੇ ਨੇ ਕੁਝ ਪੁੱਛਿਆ ਵੀ ਜਾਲੀ ਆ? ਕਿਸੇ ਨੇ ਦੱਸਿਆ ਕਿੱਧਰ ਗਈਆਂ ਤੁਹਾਡੀਆਂ ਏਜੰਸੀਆਂ, ਇੰਨੀਆਂ ਢਿੱਲੀਆਂ ਨੇ, ਕਿਉਂ ਨਹੀਂ ਆਈ? ਕਿਉਂ ਸਾਰੇ ਫਸਦੇ ਸੀ। ਦੂਜੀ ਗੱਲ, ਮੈਂ ਆਪਦੇ ਕੱਲ ਪਰਸੋਂ ਵੀ ਆਪਦੀ ਵਾਲ ਤੇ ਆਪਦੀਆਂ ਰੀਲਾਂ 'ਚ ਉਹ ਆਪਣੇ ਆ ਜਿਹੜੀ ਹੁੰਦੀ ਆ ਵਾਇਰ ਦੀਆਂ ਕਾਪੀਆਂ ਦੀ ਲਾਈ ਆ ਗੁਰਦੁਆਰਾ, ਉਹ ਆਪਣਾ ਸੀਸਗੰਜ ਸਾਹਿਬ ਨੂੰ ਕਿੱਥੇ ਗੁਰਦੁਆਰੇ ਸਾਹਿਬ ਪੈਸੇ ਜਿੱਥੇ ਜਾਂਦੇ ਆ, ਜਿੱਥੇ ਹਸਪੀਟਲ ਬਣਾਉਣਾ ਸੀ ਨਕਲੀ ਡਰਾਮਾ ਕਰਕੇ। ਅੱਛਾ ਕੀ ਕੀਤਾ, ਕੋਵਿਡ ਜਾ ਰਿਹਾ ਸੀਗਾ, 100 ਬੈੱਡ ਧਰ ਕੇ ਉਹਨਾਂ ਦੀ ਚਾਦਰਾਂ ਨੀਲੀਆਂ ਜੇ ਵਿਛਾ ਕੇ ਸਰਾਣੇ ਜੇ ਧਰ ਕੇ ਨਿੱਕੇ ਨਿੱਕੇ ਉੱਤੇ ਕੰਸਨਟਰੇਟਰ ਜੇ ਲੱਗ ਵੀਡੀਓ ਬਣਾ ਕੇ YouTube ਤੇ ਪਾ ਕੇ ਚਲੋ ਬਈ ਚਲੋ ਘਰਾਂ ਨੂੰ। ਆਹ ਸਾਡੀ ਹੈਲਪ ਸੀਗੀ। ਸਿਰਸਾ ਸਾਹਿਬ ਨੇ ਡਰਾਮਾ ਬਹੁਤ ਵੱਡਾ ਰਚਾਇਆ। ਹੁਣ ਸੁਣੋ ਕੀ ਕਹਿਤਾ ਇਹਨਾਂ ਨੇ ਉਸ ਟਾਈਮ, ਕਹਿੰਦੇ ਪੈਸੇ ਜਿਹੜੀ ਡੋਨੇਸ਼ਨ ਹੈ ਨਾ ਸਿੱਧੀ ਜਗਮਨਦੀਪ ਨੂੰ ਭੇਜ ਦਿਓ। ਪੰਗਾ ਕੀ ਪੈ ਗਿਆ, ਜਿਹੜੀ FCRA ਆ ਉਹ ਕਿਸਾਨ ਅੰਦੋਲਨ ਕਰਕੇ ਸਸਪੈਂਡ ਕੀਤੀ ਹੋਈ ਸੀ ਉਹਦੇ ਸਿੱਧਾ ਲੋਕ ਡੋਨੇਸ਼ਨ ਦੇ ਨਹੀਂ ਸੀ ਸਕਦੇ।
ਜੀ,
ਗੁਰਦੁਆਰਾ ਇੰਡੀਆ ਨੇ ਜਦੋਂ ਸਸਪੈਂਡ ਹੀ ਕਰਤੀ, ਡੋਨੇਸ਼ਨ ਫਸ ਗਈ। ਕਹਿੰਦੇ ਜਗਮਨਦੀਪ ਨੂੰ ਡੋਨੇਸ਼ਨ ਦਿਓ, ਜਗਮਨਦੀਪ ਦੇ ਖਾਤੇ 'ਚ। ਅਸੀਂ ਪੂਲ ਬਣਾ ਕੇ ਨਾ ਪੇਪਾਲ ਦਾ ਜੋੜਤਾ, ਮੇਰੇ ਖਾਤੇ 'ਚ ਡੋਨੇਸ਼ਨ ਆਈ, ਮੈਂ ਉਹਨੂੰ ਵਾਈਟ ਡੋਨੇਸ਼ਨ ਤਾਂ ਚਲੋ ਵਾਈਟ ਹੀ ਸੀ, ਮੈਂ ਉਹਨੂੰ ਜਮ੍ਹਾਂ ਕਰਾਇਆ ICICI bank 'ਚ। ਨਰਿੰਦਰ ਸਿੰਘ ਤੋਮਰ ਨੇ ਉਹਨਾਂ ਨੂੰ ਪੈਸੇ ਦਿੱਤੇ 40 ਲੱਖ 50 ਲੱਖ। ਉਹ ਵਾਇਰ ਮੈਂ ਆਪਣਾ ਕਰਤੀ ਸਿਰਸਾ ਸਾਹਿਬ ਨੂੰ, ਉਹਨਾਂ ਨੇ ਉੱਥੇ ਬਲੈਕ ਇੱਥੇ ਵਾਈਟ ਹੋ ਗਿਆ, ਚੱਲ ਮੇਰਾ ਭਾਈ ਗੱਲ ਖਤਮ। ਮੈਂ ਉਹਦੀ ਕਾਪੀ ਪਾਈ ਆ ਜੀ, ਸਬੂਤ ਹੋਰ ਦੱਸੋ ਕੀ ਦੇਵਾਂ।
ਜੀ
ਮੈਂ ਵਾਇਰਾਂ ਪਾਈਆਂ ਨੇ ਵੀ ਆਹ ਮੈਂ ਸਰਸੇ ਨੂੰ ਕੀਤੀਆਂ ਨੇ। ਮੇਰੀ ਚੈਟ ਆ ਨਰਿੰਦਰ ਸਿੰਘ ਤੋਮਰ ਦੀ ਨੂੰਹ ਨਾਲ ਮੇਰੀ ਚੈਟ ਹੈ ਵੀ ਭਾਬੀ ਜੀ ਕਿੰਨੇ ਕੰਸਨਟਰੇਟਰ ਕਿੰਨੇ ਰੈਮਡੀਸਿਵਰ ਚਾਹੀਦੇ ਨੇ ਤੁਹਾਨੂੰ, ਹੈ ਜੀ ਕਿਹੜਾ ਸੈੱਲ ਫੋਨ ਚਾਹੀਦਾ ਤੁਹਾਨੂੰ, ਤੁਹਾਨੂੰ ਕੀ ਚਾਹੀਦਾ ਭਾਬੀ ਜੀ। ਉਹ ਤਾਂ ਕੋਈ ਚੈਨਲ ਨੇ ਚਲਾਇਆ ਹੀ ਨਹੀਂ ਯਾਰ।
ਜ਼ਰੂਰ ਅਸੀਂ ਉਹਨਾਂ ਦੀ ਤਸਵੀਰਾਂ ਵੀ ਦਿਖਾਵਾਂਗੇ।
ਕਿੱਥੋਂ ਸਬੂਤ?
ਉਹ ਚੈਟ ਮੈਂ ਵੀ ਦੇਖੀ ਸੀ ਬਾਈ ਜੀ। ਤੁਸੀਂ
ਤੇ ਮੀਡੀਆ ਦਾ ਫਰਜ਼ ਨਹੀਂ ਵੀ ਅਸੀਂ ਸਹੀ ਨਕਲੀ ਆ ਜਾਂ ਅਸਲੀ ਇਹਨੂੰ ਯਾਰ ਚੈੱਕ ਕਰਾਓ। ਮੈਥੋਂ ਮੰਗਣ ਵੀ ਭਾਈ ਤੇਰਾ Instagram ਦੀ ਚੈਟ ਦੇ ਸਾਨੂੰ, ਅਸੀਂ ਚੈੱਕ ਤਾਂ ਕਰਾ ਲਈਏ ਸਹੀ ਆ ਕਿ ਗਲਤ ਆ।
ਜੀ।
ਉਹ ਤਾਂ ਭਾਈ ਹੁਣ ਕੋਈ ਅਦਾਲਤ ਹੀ ਕਰੂ, ਕਿਸੇ ਨੂੰ ਇਹ ਮੇਰੇ ਖਿਲਾਫ ਸ਼ਿਕਾਇਤ ਕਰਨ ਵੀ ਸਾਡੀ ਨੂੰਹ ਦੀ ਚੈਟ ਇਹ ਵਾਇਰਲ ਕਰ ਰਿਹਾ। ਭਰਾਵਾ ਫਸਦੇ ਨੇ ਐ ਜਾ ਕੇ ਮੁੱਖ ਮੰਤਰੀ ਬਣਨਾ ਹੀ, ਚਲੋ ਸਪੀਕਰ ਬਣਾਤਾ, ਆਪਾਂ ਨੂੰ ਨਹੀਂ ਪਤਾ ਕਿਹੜੀ ਗੱਲੋਂ। ਐਡੇ ਕੁ ਮੇਰੇ ਕੋਲ ਤਾਂ ਐਡੇ ਐਡੇ ਸਬੂਤ ਨੇ, ਮੈਂ ਦੇਣ ਲੱਗ ਗਿਆ ਤਾਂ ਸਾਰਿਆਂ ਦੇ ਖੱਸੜ ਖੁੱਲ ਜਾਣਗੇ ਵਿੱਚੇ ਕਿਸਾਨ ਆਗੂ ਜਿਹੜੇ ਸਾਨੂੰ ਵੇਚੀ ਬੈਠੇ ਨੇ, ਸਾਡਾ Punjab ਵੇਚੀ ਬੈਠੇ ਨੇ, ਖਾਲਸਾ ਪੰਥ ਵੇਚੀ ਬੈਠੇ ਨੇ।
ਜੀ। ਕਿਸਾਨ ਆਗੂਆਂ ਦੀ ਵੀ ਗੱਲ ਕਰਾਂਗੇ। ਇੱਕ ਗੱਲ ਮੈਂ ਪੁੱਛਣਾ ਚਾਹੂੰਗਾ, ਤੁਸੀਂ ਇੱਕ ਵੀਡੀਓ 'ਚ ਬੋਲਿਆ ਸੀ ਇੱਕ ਕੈਨੇਡੀਅਨ ਜਾਂ ਮੇਰੇ ਖਿਆਲ ਅਮਰੀਕਨ ਬੈਂਕ ਦੇ ਵਿੱਚ ਤੁਸੀਂ ਕਿਹਾ ਸੀ 700 ਕਰੋੜ, ਪਤਾ ਨਹੀਂ ਕਿੰਨਾ ਅਮਾਉਂਟ, ਕਿੰਨੀ ਰਕਮ ਸੀ ਉਹ।
750 ਕਰੋੜ। ਮੈਂ ਕੀ ਕਿਹਾ ਜੀ, ਮੈਂ ਇੱਥੇ ਰਿਪੋਰਟਰਾਂ ਨੂੰ ਕਿਹਾ ਜਿਹੜੇ ਟੀਵੀ ਤੇ ਰੇਡੀਓ ਤੇ ਨੇ ਵੀ ਆ ਜਾਓ ਮੇਰੇ ਨਾਲ ਰਾਇਲ ਬੈਂਕ ਚੱਲੋ, ਚੱਲ ਕੇ ਵੇਖੋ ਤਾਂ ਸਹੀ ਸਰਸੇ ਦਾ ਕਿੰਨੇ ਪੈਸੇ ਫਸੇ ਹੋਏ ਨੇ।
ਜੀ।
ਉਹਦੇ ਤੇ ਕੈਪ ਲਾਇਆ ਹੋਇਆ ਸਰਕਾਰ ਨੇ ਬੰਦ ਕਿਉਂ? ਉਹ ਨੋਟਬੰਦੀ ਥਰੂ, ਨੋਟਬੰਦੀ ਵੇਲੇ ਬਾਹਰ ਨਿਕਲੇ, ਕੁਛ ਕੋਵਿਡ ਵੇਲੇ ਬਾਹਰ ਨਿਕਲੇ, ਉਹਨਾਂ ਨੇ ਚੱਕ ਕੇ ਕੈਪ ਠੋਕਤਾ ਰਾਇਲ ਬੈਂਕ ਤੇ। ਪਿੱਛੇ ਦੀ ਜੁਰਮਾਨਾ ਹੋਇਆ 7 ਮਿਲੀਅਨ ਡਾਲਰ ਦਾ ਇਹਨਾਂ ਕੰਜਰਖਾਨਿਆਂ ਕਰਕੇ।
ਜੀ।
ਕੋਈ ਰਿਪੋਰਟਰ ਨਹੀਂ ਆਇਆ ਵੀ ਚੱਲ ਆ ਚੱਲੀਏ ਤੇਰੇ ਨਾਲ ਸਬੂਤ ਲੈਣ ਚੱਲੀਏ।
ਤੁਹਾਡੇ ਤੇ ਵੀ ਇੱਥੇ ਸਵਾਲ ਤਾਂ ਭਾਈ ਖੜਾ ਹੁੰਦਾ ਕਿ ਜੇਕਰ ਉਹ ਕਾਲਾ ਪੈਸਾ ਚਿੱਟਾ ਕਰ ਰਹੇ ਸੀ ਤਾਂ ਤੁਹਾਡੇ ਜ਼ਰੀਏ ਹੋ ਰਹੇ ਸੀ, ਤੁਸੀਂ ਵੀ ਭਾਗੀਦਾਰ ਹੋ ਫਿਰ ਉਸ ਸਾਰੇ।
ਮੈਂ ਤਾਂ ਸਾਰਿਆਂ ਨੂੰ ਕਹਿੰਦਾ ਜੀ, ਮੈਂ ਤਾਂ ਮੇਰੇ ਜਿੱਡਾ ਕੋਈ ਠੱਗ ਹੀ ਨਹੀਂ ਦੁਨੀਆ 'ਚ। ਮੈਂ ਤਾਂ ਸਾਰਿਆਂ ਨੂੰ ਕਹਿੰਦਾ ਭਾਈ ਮੇਰੇ ਕੋਲੇ ਆਓ ਤਾਂ ਬਚ ਕੇ ਆਇਓ ਆਪਦੀ। ਇੱਥੇ ਤਾਂ ਕਬੂਤਰ ਵੀ ਇੱਕ ਪੈਰ ਆ ਕਹਿੰਦੇ ਹੱਥ ਨਾਲ ਪਿੱਛੇ ਹੱਥ ਰੱਖਦਾ, ਅਸੀਂ ਤਾਂ ਜਾਂਦੇ ਹੋਏ ਕਬੂਤਰ ਦਾ ਲਾ ਲੈਂਦੇ ਹੁੰਦੇ ਸਮਾਨ, ਜਿਵੇਂ ਗੈਂਗ ਦਾ ਉਹ ਬੱਸੀਪੁਰ ਚ ਉਹ ਬੋਲਦਾ ਹੁੰਦਾ ਡਾਇਲੌਗ ਹਨਾ ਤਿਵਾੜੀ, ਕਹਿੰਦਾ ਜਾਂ ਤਾਂ ਕਬੂਤਰ ਵੀ ਪਛਵਾੜਾ ਸੰਭਾਲ ਕੇ ਕਹਿੰਦਾ ਇੱਕ ਪੰਖ ਸੇ ਉੜਤਾ ਹੈ। ਠੀਕ ਹੈ ਕਿ ਨਹੀਂ? ਅਸੀਂ ਤਾਂ ਇਹ ਕਹਿੰਦੇ ਆ ਅਸੀਂ ਚੋਰ, ਅਸੀਂ ਠੱਗ, ਅਸੀਂ ਸਾਰਾ ਕੁਝ। ਬਈ ਦਾੜੀ ਵਾਲਿਓ, ਖੱਟੀਆਂ ਪੱਗਾਂ ਵਾਲਿਓ, ਤੁਸੀਂ ਵੀ ਦੱਸੋ ਕਿੰਨੇ ਕੁ ਚੋਰ ਹੋ? ਅਸੀਂ ਤਾਂ ਬੇਨਤੀ ਕਰਦੇ ਆ ਭਰਾਵਾ ਵੀ ਐਂ ਤਾਂ ਦੱਸ ਦਿਓ ਵੀ ਇੰਨੇ ਕੁ ਕਰੋੜ ਹੁਣ ਤੱਕ ਠੱਗਿਆ।
ਕਿਸਾਨ ਆਗੂਆਂ ਨੂੰ ਲੈ ਕੇ ਡੱਲੇਵਾਲ ਹੋਣਾ ਨੇ ਵੀ ਬਿਆਨ ਦਿੱਤਾ ਸੀ ਵੀ ਇੰਨੇ 'ਚ ਰਾਜ਼ੀਨਾਮਾ ਹੋ ਗਿਆ ਜਾਂ ਇੰਨੇ ਦੇ ਪੈਸੇ ਦਾ ਹਿਸਾਬ ਨਹੀਂ ਦਿੱਤਾ ਗਿਆ। ਵਾਰ-ਵਾਰ ਬੈਠਕਾਂ ਹੁੰਦੀਆਂ, ਮੋਟਾ-ਮੋਟਾ ਕਹਿ ਦਿੰਦੇ ਆ ਇੰਨਾ ਇੱਥੇ ਲੱਗ ਗਿਆ, ਇੰਨਾ ਇੱਥੇ ਲੱਗ ਗਿਆ, ਪਰ ਕੋਈ ਪੁਖਤਾ ਹਿਸਾਬ ਕਿਤਾਬ ਨਹੀਂ ਦਿੱਤਾ ਗਿਆ ਕਿਸਾਨ ਆਗੂਆਂ ਵੱਲੋਂ। ਤੁਸੀਂ ਵੀ ਜ਼ਿਕਰ ਕੀਤਾ, ਕੀ ਠੱਗੀ ਹੋਈ ਸੀ?
ਕੋਈ ਠੱਗੀ ਨਹੀਂ ਹੋਈ ਜੀ। ਮੈਂ ਤੁਹਾਨੂੰ ਦੱਸ ਦਿਆਂ, ਕੋਈ ਕਿਸਾਨ ਆਗੂਆਂ ਨੂੰ ਕੋਈ ਪੰਜੀ ਦਿੱਤੀ ਨਹੀਂ ਕਿਸੇ ਨੇ। ਮੈਂ ਤੁਹਾਨੂੰ ਕਹਾਂ, ਕਿਸਾਨ ਆਗੂ ਜਾਂਦੇ ਸੀ ਉਹ ਚਵਾਰੇ 'ਚ, ਉਸ ਚਵਾਰੇ 'ਚ ਕਾਮਨਾ ਚੌਹਾਨ ਐਜ਼ ਏ ਪਤਨੀ ਆਫ ਨਰਿੰਦਰ ਸਿੰਘ ਤੋਮਰ ਇਹਨਾਂ ਨੂੰ ਪੈਗ ਪਾ ਕੇ ਦਿੰਦੀ ਸੀ।
ਇੱਕ ਕਿਸਾਨ ਆਗੂ ਦਾ ਉਦੋਂ ਬਿਆਨ ਵੀ ਬੜਾ ਚਰਚਿਤ ਹੋਇਆ ਸੀ ਕਿ ਇਸ ਦਾ
ਹਾਂ, ਇਹ ਕਾਮਨਾ ਚੌਹਾਨ ਨੂੰ ਉਹਦੀ ਪਤਨੀ ਬਣਾ ਕੇ ਭੱਜਿਆ ਇਹ ਘਰ ਨੂੰ। ਉਹਦੀ ਪਤਨੀ ਦੇਖ ਤਾਂ ਲਓ ਭੈਣ ਨਾਲ ਜਿਵੇਂ ਡਾਲਡੇ ਦਾ ਡੱਬੇ 'ਚ ਚਾਰ ਚਿੱਬ ਪਏ ਹੁੰਦੇ ਨੇ, ਇਹ ਜੀ ਆ। ਕਿੱਥੇ ਕਾਮਨਾ ਚੌਹਾਨ? ਇਹ ਕਾਮਨਾ ਚੌਹਾਨ ਤੋਂ ਪੈਗ ਪੀ ਕੇ ਖੁਸ਼ ਹੋ ਕੇ ਟੈਂਟਾਂ 'ਚ ਆ ਜਾਇਆ ਕਰਨ। ਇਹਨਾਂ ਭਾਵੇਂ ਚੋਂ ਸਾਡੇ ਨਾਲ ਨਰਿੰਦਰ ਸਿੰਘ ਤੋਮਰ ਦੀ ਸਿੱਧੀ ਗੱਲਬਾਤ ਆ ਨਾ। ਇਹ ਕੀ ਕਰਦੇ ਨੇ ਨਾ ਜੀ ਲੀਡਰ, ਹੁਣ ਆਪਣਾ ਚਾਹੇ ਲੱਖ ਵਿਰੋਧੀ ਹੋਵਾਂ ਮੈਂ ਕਿਸੇ ਦਾ, ਮੇਰੇ ਮਾੜਾ ਜਿਹਾ ਮੋਢੇ ਤੇ ਆ ਕੇ ਕੋਈ ਹੱਥ ਰੱਖਦੇ ਨਾ ਬਾਈ ਜਗਮਨ ਵਰਗਾ ਸਾਰੇ ਪਿੰਡ ਦੇ ਸਾਹਮਣੇ, ਇਹਦੇ ਵਰਗਾ ਬੰਦਾ ਨਹੀਂ ਯਾਰ, ਦੇਖ ਰਾਜੇ ਵਾਲ ਗ੍ਰੇਟ ਆ, ਇਹਨੇ ਸਾਰਾ ਕੰਮ ਉਹਨੇ ਚ ਚੌੜੇ ਹੋ ਕੇ ਘਰੇ ਆ ਜੀ। ਫੇਰ ਕੀ ਕੀਤਾ ਗਿਆ? ਹੁਣ ਜਿਹੜਾ ਡੱਲੇਵਾਲ ਸਾਹਿਬ ਵੀ ਬੋਲ ਰਹੇ ਨੇ, ਸੁਣ ਲਓ ਮੇਰੀ ਗੱਲ। ਕਿਸਾਨ ਅੰਦੋਲਨ ਚੱਲ ਗਿਆ, ਇਹ ਆ ਕੇ ਵੋਟਾਂ 'ਚ ਇਹਨਾਂ ਨੂੰ ਪਹਿਲਾਂ ਤਾਂ ਚੋਕ ਲਾ ਕੇ ਵੋਟਾਂ 'ਚ ਖੜਾ ਕੀਤਾ ਗਿਆ, ਜਾਣ ਕੇ ਖੜਾ ਕੀਤਾ ਗਿਆ, ਚੋਕ ਲਾਈ ਗਈ ਵੀ ਆਮ ਆਦਮੀ ਪਾਰਟੀ ਨਾਲ ਨਾ ਸਮਝੌਤਾ ਕਰਿਓ, ਅੱਡ ਖੜੇ ਹੋਇਓ, ਤੁਸੀਂ ਜਿੱਤੇ ਲਾਏ, ਤੁਹਾਡੇ ਨਾਲ ਤਾਂ ਲੋਕਾਂ ਦੀ ਸਪੋਰਟ ਬਹੁਤ ਆ। ਉਹ ਲੋਕਾਂ ਨੇ ਕਿਹਾ ਵੀ ਕੱਲ ਤਾਂ ਹਾਲੇ ਇੱਕ ਅੰਦੋਲਨ ਜਿੱਤ ਕੇ ਆਏ ਆ, ਅੱਧਾ ਅੰਦੋਲਨ ਜਿੱਤ ਕੇ ਆਏ ਆ, MSP ਤੇ ਕਿਸੇ ਨੇ ਗੱਲ ਹੀ ਨਹੀਂ ਕੀਤੀ। ਉਹਨਾਂ ਨੇ ਕੀ ਕੀਤਾ ਬਾਈ ਜੀ, MSP ਵਾਲੀ ਗੱਲ ਬਚਾ ਲਈ ਵੀ ਉਹ ਤੇ ਨਾ ਅੰਦੋਲਨ ਖੜਾ ਹੋ ਜੇ, ਉਹ ਹਟਾਉਣੀ ਆ। ਇਹਨਾਂ ਨੂੰ ਕਹਿਤਾ ਵੀ ਚਲੋ ਤਿੰਨੇ ਕਾਨੂੰਨ ਵਾਪਸ, ਭੰਗੜੇ ਪਾਉਂਦੇ ਘਰਾਂ ਨੂੰ ਮੁੜਿਆ। ਉਸ ਤੋਂ ਬਾਅਦ ਸ਼ੁਰੂ ਹੁੰਦਾ ਕਿਸਾਨ ਜਥੇਬੰਦੀਆਂ ਦਾ ਕਰੈਕਟਰ ਅਸੈਸੀਨੇਸ਼ਨ। ਹੁਣ ਦੇਖੋ, ਮੈਂ ਕਿਸਾਨ ਜਥੇਬੰਦੀਆਂ ਦੇ ਖਿਲਾਫ ਕਿਉਂ ਨਹੀਂ ਬੋਲ ਰਿਹਾ? ਮੇਰੇ ਕੋਲੇ ਸਬੂਤ ਬਹੁਤ ਨੇ, ਦੀਪ ਸਿੱਧੂ ਦੀ ਮੌਤ ਦੇ ਵੀ ਬਹੁਤ ਸਬੂਤ ਸਾਰਿਆਂ ਦੇ ਹੈਗੇ ਨੇ, ਪਰ ਕਿਉਂ ਨਹੀਂ ਬੋਲ ਰਿਹਾ? ਜੇ ਮੈਂ ਵੀ ਕਿਸਾਨ ਜਥੇਬੰਦੀਆਂ ਦੀ ਕਰੈਕਟਰ ਅਸੈਸੀਨੇਸ਼ਨ ਕਰਨ ਲੱਗ ਜੂ, ਲੋਕ ਇਹਨਾਂ ਦੇ ਮਗਰ ਨਹੀਂ ਤੁਰਨੇ। ਠੀਕ ਆ, ਉਹ ਆ ਗਿਆ, ਕਹਿਣ ਲੱਗ ਗਿਆ ਪੈਗ ਦਿੱਤਾ ਸਾਨੂੰ ਉੱਥੇ, ਇਹਨਾਂ ਨੂੰ ਪੈਗ ਪਿਆਏ, ਤੋਮਰ ਦੀ ਵਾਈਫ ਤੋਂ ਪੈਗ ਪੀਂਦੇ ਸੀ। ਉਹ ਕਰੈਕਟਰ ਅਸੈਸੀਨੇਸ਼ਨ ਸੀ ਵੀ ਲੋਕ ਇਹਨਾਂ ਤੇ ਭਰੋਸਾ ਕਰਨੋਂ ਹਟ ਜਾਣ।
ਇਹਨਾਂ ਦੇ ਮਗਰ ਫਿਰ ਕੱਲ ਨੂੰ ਲੋਕ ਨਾ ਤੁਰਨ, ਇਹ ਨਕਾਰੇ ਜਾਣ, ਲੋਕ ਵੀ ਇਕੱਲੇ ਰਹਿ ਜਾਣਗੇ, ਲੀਡਰਲੈਸ ਹੋ ਜਾਣਗੇ। MSP ਹਟਾ ਲਾਂਗੇ ਜਾਂ ਇੰਪੋਰਟ ਟੈਕਸ ਚੱਕ ਦਿਆਂਗੇ, ਲੋਕਾਂ ਨੇ ਇਹਨਾਂ ਦੇ ਮਗਰ ਹੁਣ ਤੁਰਨਾ ਨਹੀਂ। ਲੋਕਾਂ 'ਚ ਇਹ ਭੰਬਲ ਭੂਸਾ ਪੈਦਾ ਕਰ ਦੋ ਵੀ ਯਾਰ ਇਹ ਤਾਂ ਆਪ ਉਹਨਾਂ ਨਾਲ ਮਿਲੇ ਹੋਏ ਨੇ। ਰੌਲਾ ਇੱਥੇ ਖੜਾ ਹਾਂਡਾ ਸਾਹਿਬ ਮੈਂ ਤਾਂ ਇਹ ਗੱਲ ਸਮਝ ਰਿਹਾ, ਮੈਂ ਕਿਸੇ ਤੇ ਇਲਜ਼ਾਮ ਨਹੀਂ ਲਾ ਰਿਹਾ, ਮੈਂ ਤਾਂ ਕਹਿੰਦਾ ਸਾਰੇ ਸਤਿਕਾਰਤ ਨੇ, ਪਰ ਅਸੀਂ ਕਿਸਾਨਾਂ ਲਈ ਕਿਸਾਨ ਕੋਆਪਰੇਟਿਵ ਬਣਾਉਣੀ ਚਾਹੁੰਦੇ ਆ।
ਜੀ।
ਮੈਂ ਕੋਈ ਉਹਦਾ ਮਾਲਕ ਨਹੀਂ, ਮੈਂ ਤਾਂ ਇਹ ਕਹਿ ਰਿਹਾ ਤੁਸੀਂ ਬਣਾ ਦਿਓ, ਅਸੀਂ ਤੁਹਾਨੂੰ ਰਾਹ ਅਸੀਂ ਦੱਸ ਦਿੰਦੇ ਹਾਂ, ਨਵੇਂ ਅੱਜ ਕੱਲ੍ਹ ਦੇ ਪੜ੍ਹੇ ਲਿਖੇ ਮੁੰਡੇ ਤੁਹਾਨੂੰ ਦੱਸ ਦਿੰਦੇ ਆ ਭਾਈ ਕਿਵੇਂ ਵਰਲਡ 'ਚ ਵੇਚਣੀ ਆਪਦਾ ਪ੍ਰੋਡਕਟ ਵੇਚਣਾ। ਸਾਨੂੰ ਵੇਚਣਾ ਨਹੀਂ ਆਉਂਦਾ, ਸਾਨੂੰ ਪ੍ਰੋਸੈਸ ਕਰਕੇ ਵੇਚਣਾ ਨਹੀਂ ਆਉਂਦਾ ਸਿਰਫ। ਅਸੀਂ ਬੱਚਿਆਂ ਨੂੰ ਤਾਂ ਡਾਕਟਰੀ ਇੰਜੀਨੀਅਰ ਦੀ ਪੜ੍ਹਾਈ ਕਰਾ ਰਹੇ ਹਾਂ, ਕਰਦੇ ਅਸੀਂ ਖੇਤੀ ਆ।
ਜੀ
ਓਏ ਤੁਸੀਂ ਆਪਦੇ ਬੱਚਿਆਂ ਨੂੰ, ਆਪਦੇ ਧੀਆਂ ਪੁੱਤਾਂ ਨੂੰ ਪ੍ਰੋਸੈਸਿੰਗ ਤੇ ਮਾਰਕੀਟਿੰਗ ਸਿਖਾਓ। ਹਲਦੀ ਬੀਜੋ, ਹਲਦੀ ਦੀਆਂ ਪਕੌੜੀਆਂ ਬਣਾ ਕੇ ਵੇਚੋ, ਜਿਵੇਂ ਰਾਜਸਥਾਨ ਵਾਲੇ ਬੈਠੇ ਨੇ ਬੀਕਾਨੇਰ ਵਾਲੇ, ਉਹਨਾਂ ਦੇ ਕਿਹੜਾ ਮੈਦਾ ਤੇ ਉਹ ਉੱਤੇ ਹੁੰਦਾ ਯਾਰ ਹਲਦੀ। ਉਹਨਾਂ ਨੇ ਰਾਜਸਥਾਨ 'ਚ ਹਲਦੀ ਵੀ ਆ ਗਈ, ਛੋਲਿਆਂ ਦਾ ਆਟਾ ਵੀ ਆ ਗਿਆ, ਭੁਜੀਆ ਬਣਾ ਕੇ ਉਹ ਗਏ, ਬੀਕਾ ਜੀ ਭੁਜੀਆ, ਫਲਾਨਾ ਜੀ ਭੁਜੀਆ, ਸਾਡੇ ਵਾਲੇ ਜੱਟ ਉਹ ਬੈਠੇ ਨੇ।
ਹੂੰ ਜੀ
ਭਾਈ ਸਾਨੂੰ ਕਦੇ ਸੇਧ ਨਹੀਂ ਦਿੱਤੀ ਗਈ
ਹੂੰ
ਵੀ ਆਹ ਸਾਡੀ ਸੇਧ ਆ, ਆਹ ਲੀਡਰ ਆ, ਇਹਦੇ ਮਗਰ ਅਸੀਂ ਤੁਰਨਾ। ਕਿਸੇ ਕਿਸਾਨ ਆਗੂ ਕੋਲੇ ਖਰੜਾ ਲੈ ਕੇ ਗਏ ਆਪਣੇ ਬੰਦੇ, ਕਹਿੰਦੇ MSP ਕਿਵੇਂ ਦੇਣਗੇ ਫਿਰ ਇਹ? ਉਹ ਭਰਾਵੋ ਦਵਿੰਦਰ ਸਿੰਘ ਵਰਗੇ ਇਕਨੋਮਿਸਟ ਬੈਠੇ ਨੇ, ਉਹਨਾਂ ਨੂੰ ਕਹਾਂਗੇ ਜੀ MSP ਮਿੱਥੋ। ਪਹਿਲਾਂ ਤਾਂ ਅਸੀਂ ਚਾਹੁੰਦੇ ਆ ਕਿਸਾਨ ਨੂੰ ਸਵਾਮੀਨਾਥਨ ਰਿਪੋਰਟ ਦੇ ਬਰਾਬਰ ਦਾ ਰੇਟ ਮਿਲੇ ਤੇ ਜਿਹੜਾ ਖਰੀਦ ਰਿਹਾ ਉਹ ਚੋਂ ਦਲਾਲ ਨਾ ਲੈ ਕੇ ਜਾਵੇ। ਅਸੀਂ ਮੇਰੀ ਜਿਹੜੀ FF ਦੀ ਐਡਵਰਟਾਈਜ਼ਮੈਂਟ ਵੀ ਹੈ ਜੀ, ਉਹ ਵੀ ਇਸ ਬੇਸ ਤੇ ਆ ਵੀ ਦਲਾਲ ਨੂੰ ਵਿੱਚੋਂ ਕੱਢੋ, ਕਿਸਾਨ ਸਿੱਧਾ ਕੰਜ਼ਿਊਮਰ ਨੂੰ ਵੇਚੇ। ਹੁਣ ਇਹ ਕੰਜ਼ਿਊਮਰ ਦੀ
ਹੂੰ ਯਾਨੀ ਕਿ ਪ੍ਰੋਸੈਸ ਕਰਕੇ ਆਪ ਵੇਚੇ, ਵਿਕਰੇਤਾ ਬਣੇ ਤੇ ਫਿਰ ਪ੍ਰੋਫਿਟ ਆਏਗਾ।
ਆਪ ਰੀਟੇਲ ਕਰੇ। ਮੈਂ ਤਾਂ ਉੱਥੇ ਖੜਿਆ ਵੀ ਤੁਸੀਂ ਰਜਿਸਟਰ ਕਰਾ ਲਓ, 100 ਬੰਦਾ 200 ਬੰਦਾ ਹੋ ਜਾਓ ਮੂਹਰੇ, ਕੋਰ ਕਮੇਟੀ ਸਾਡੀ ਹਲੇ 2 ਸਾਲ ਵੀਟੋ ਪਾਵਰ ਰੱਖ ਦਿਓ। ਤੁਸੀਂ ਚਲਾਈ ਠੀਕ ਠਾਕ ਐਨ ਵਧੀਆ ਕੀਤਾ ਤੁਸੀਂ, ਅਸੀਂ ਤੁਹਾਡੇ ਨਾਲ ਖੜੇ ਆ। 3 ਸਾਲ ਤੋਂ ਬਾਅਦ ਸਾਡੀ ਵੀਟੋ ਪਾਵਰ ਖਤਮ, ਹੋਰ ਅਸੀਂ ਕੱਖ ਨਾ ਦਿਓ ਸਾਨੂੰ।
ਜੀ। ਬਾਈ ਜੀ, ਇੱਕ ਸਵਾਲ ਆਪਾਂ ਫਿਰ ਉਸੇ ਮੁੱਦੇ ਤੇ ਆਉਣੇ ਆ ਜਿਸ ਤੇ ਆਪਾਂ ਇੰਟਰਵਿਊ ਸ਼ੁਰੂ ਕੀਤੀ ਆ, ਸਿਰਸਾ ਹੁਣਾਂ ਦੀ ਜਿਹੜੀ ਗੱਲ ਹੋਈ। ਤੁਸੀਂ ਕਹਿੰਦੇ ਹੋ ਰੋਇਲ ਬੈਂਕ ਦੇ ਵਿੱਚ 700 ਕਰੋੜ ਦੇ ਇੱਕ ਨੇੜੇ
750 ਆ ਜੀ, 750 ਕਰੋੜ ਦੇ ਕਰੀਬ ਹੈ।
750 ਕਰੋੜ ਦੀ ਰਕਮ ਪਈ ਆ। ਤੁਸੀਂ ਇਹ ਵੀ ਕਿਹਾ ਵੀ ਸਿਰਸਾ ਇਕੱਲੇ ਤੋਮਰ ਦਾ ਨਹੀਂ ਹੋ ਸਕਦਾ, ਹੋਰਾਂ ਦਾ ਵੀ ਬਲੈਕ ਐਂਡ ਵਾਈਟ ਕਰਦੇ ਹੋਣ, ਤਾਂ ਤੁਹਾਡੇ ਟੱਚ 'ਚ ਹੋਰ ਕੋਈ ਹੈਗੇ ਸੀ, ਕੋਈ ਬੀਜੇਪੀ ਦੇ, ਕਾਂਗਰਸ ਦੇ?
ਹਾਂਜੀ, ਉਦੋਂ ਸਿਰਸਾ ਸਾਹਿਬ ਤੇ ਪੂਰਾ ਪ੍ਰੈਸ਼ਰ ਸੀ ਵੀ ਇਹਨਾਂ ਨੂੰ ਅਕਾਲੀ ਦਲ ਚ ਲਿਆਓ, ਵੀ ਹੈਗੇ ਤਾਂ ਨਾਲ ਉਹ। ਸਿਰਸਾ ਸਾਹਿਬ ਦੇ ਕੁਝ ਇਹੋ ਜਿਹੇ ਤੱਥ ਅਮਿਤ ਸ਼ਾਹ ਜੀ ਕੋਲੇ ਨੇ, ਪੁਰਾਣੇ ਟੈਕਸ ਦੇ, ਹੋਰ ਲਟਰਮ ਫਟਰਮ, ਜਿਵੇਂ ਭਗਵੰਤ ਮਾਨ ਦੇ ਹੁਣ ਪਰਿਵਾਰ ਦੇ ਨੇ ਉਹ, ਉਸ ਕਰਕੇ ਸਿਰਸਾ ਸਾਹਿਬ ਬਹੁਤ ਕਸੂਤੇ ਜਿਹੇ ਫਸੇ ਹੋਏ ਸੀ ਵੀ ਉਧਰ ਸੁਖਬੀਰ ਅੱਲੀ ਰਹੀਏ, ਹੁਣ ਯਾਰ ਕਿਵੇਂ ਕਰੀਏ।
ਜੀ ਹੂੰ
ਪਰ ਸਿਰਸਾ ਸਾਹਿਬ ਜਿਹੜੀਆਂ ਮੀਟਿੰਗਾਂ 'ਚ ਤੋਮਰ ਸਾਹਿਬ ਦੇ ਬਹਿੰਦੇ ਸੀ, ਸਾਰੇ ਮੰਤਰੀ ਆ ਕੇ ਮਿਲਦੇ ਨੇ ਜੀ, ਸਾਰਾ ਕੁਝ ਕਰਦੇ ਨੇ। ਬਾਈ ਜੀ, ਵੱਡੇ ਵੱਡੇ ਜਿਹੜੇ ਇਹ ਗੋਲਕਾਂ ਦੇ ਜਿਹੜੇ ਇੰਚਾਰਜ ਨੇ, ਇਹ 64 ਕਰੋੜ ਤਾਂ ਬਜਟ ਲੋਕਾਂ ਨੂੰ ਦਿਖਾਉਣ ਨੂੰ।
ਹੂੰ
ਜਿਹੜੇ ਸਿਰਸਾ ਸਾਹਿਬ ਇਹ ਦੱਸਣਾ ਕਾਲਕਾ ਸਾਹਿਬ ਦੇ ਕਿੰਨੇ ਖਾਤੇ ਨੇ, ਆਹ ਭਾਈ ਹਰਭਜਨ ਸਿੰਘ ਦੇ ਕਿੰਨੇ ਖਾਤੇ ਨੇ, ਗੁਰਮੀਤ ਦੇ ਕਿੰਨੇ ਨੇ, ਹਰਦੀਪ ਦੇ ਕਿੰਨੇ ਨੇ, ਸਿਰਸਾ ਸਾਹਿਬ ਦੇ ਕਿੰਨੇ ਨੇ, ਸਿਰਸਾ ਸਾਹਿਬ ਦੇ ਜਿਹੜੇ ਕੰਮਕਾਰ ਕਰਦੇ ਨੇ ਹੋਰ ਨੌਕਰ ਜਿਨ੍ਹਾਂ ਨੂੰ SGPC 'ਚ ਖੱਟਾ ਪਰਨਾ ਬੰਨ੍ਹ ਕੇ ਨੌਕਰੀਆਂ ਦਵਾਈਆਂ ਗਈਆਂ ਨੇ, ਉਹਨਾਂ ਦੇ ਕਿਹੜੇ ਕਿਹੜੇ ਖਾਤੇ ਨੇ।
ਹੂੰ
ਫੇਰ ਲੱਗੂ ਪਤਾ ਵੀ ਇਹ 64 ਕਰੋੜ ਆ ਕਿ 6400 ਕਰੋੜ ਹੈ, ਐ ਨਹੀਂ ਪਤਾ 6400 ਨਿਕਲਿਆ ਹੋਵੇ ਕੱਲ ਨੂੰ। ਫਿਰ ਇਹ ਦੇਖੋ ਵੀ ਗੁਰਦੁਆਰਾ ਚੋਂ ਜਾਰਜੀਆ ਨੂੰ ਪੈਸੇ ਕਿਉਂ ਜਾਂਦੇ ਆ, ਜਾਰਜੀਆ ਜਾਂਦੇ ਆ, ਕਦੇ ਸਿੰਗਾਪੁਰ, ਉਧਰ ਕਾਈ ਕੀ ਕਰਨ ਜਾਂਦਾ ਪੈਸਾ, ਮੈਨੂੰ ਉਹ ਨਹੀਂ ਸਮਝ ਜੀ ਲੱਗੀ ਗੇਮ।
ਹੂੰ ਜੀ ਹੂੰ
ਵੀਰ ਮੇਰੇ ਕੋਲੇ ਇਹਨਾਂ ਦੀ ਵਾਇਰ ਦੀ ਕਾਪੀ ਆ, ਉਹ ਫੋਟੋ 'ਚ ਪੂਰੀ ਐ ਓਰੀਜਨਲ। ਮੈਂ ਜੇ ICICI bank ਨੂੰ ਕਹੂੰਗਾ ਤਾਂ ਉਹ ਓਰੀਜਨਲ ਵੀ ਕੱਢ ਦੇਣਗੇ। ਮੇਰੇ ਕੋਲੇ ਰਿਪੋਰਟਰ ਆਵੇ, ਮੈਂ ਉਹਦੇ ਨਾਲ ਚੱਲੂ, ਨਾਲੇ ਰਾਇਲ ਬੈਂਕ ਦੇ ਨਾਲੇ ICICI, ਸਾਰੇ ਮੈਂ ਨਾਲ ਚੱਲ ਕੇ ਭਾਈ ਇੱਥੇ ਹੈਗਾ ਜਾਮ ਆ ਖਾਤਾ, ਉਹ ਕਹਿਣਗੇ ਹਾਂਜੀ ਜਾਮ ਹੈਗਾ ਮੇਰੇ ਖਾਤੇ, ਉਹ ਕਹਿਣਗੇ ਹਾਂਜੀ ਮੇਰੇ ਕਿਹੜੇ ਕਿਹੜੇ ਸੰਨ ਚ ਜਾਮ ਹੋਏ ਨੇ, ਆਹ ਸੰਨ ਚ ਜਾਮ ਹੋਏ ਨੇ, ਬਾਕੀ ਜਿੰਨੇ, ਪਰ ICICI bank ਦਾ ਖਾਤਾ ਹਲੇ ਚੱਲਦਾ।
ਹੂੰ
ਆਵੇ ਰਿਪੋਰਟਰ, ਆਪਾਂ ਚੱਲੀਏ, ਕਾਪੀ ਕਢਾ ਕੇ ਲਿਆਈਏ, ਨਹੀਂ ਜਾਈਏ, ਮੈਨੂੰ 25-30 ਮਿੰਟ ਦਾ ਰਾਹ ਹੈ।
ਜੀ
ਸੋ ਉਹਦੀ ਕਾਪੀ ਮੇਰੇ ਕੋਲ ਹੈਗੀ, ਮੇਰਾ ਖਾਤਾ ਹਲੇ ਉਹ ਚਾਲੂ ਆ, ਬੰਦ ਨਹੀਂ ਹੋਇਆ। ਮੈਂ ਕਹਿ ਰਿਹਾ ਸਬੂਤ ਮੇਰੇ ਕੋਲ ਨੇ। ਫਿਰ ਤੁਸੀਂ ਇਹ ਦੱਸੋ ਵੀ ਜਿਹੜੀ ਮੇਰੀ ਵੀਡੀਓ ਲੀਕ ਹੋਈ ਉਹਦੇ ਵਿੱਚ ਮੈਂ ਸਰਸਾ ਸਾਹਿਬ ਦਾ ਨਾਂ ਲੈ ਰਿਹਾ, ਸਾਰਿਆਂ ਦਾ ਨਾਂ ਲੈ ਰਿਹਾ, ਸਾਰੇ ਪੈਸੇ ਦਾ ਨਾਂ ਲੈ ਰਿਹਾ, ਦਵਿੰਦਰ ਸਿੰਘ ਤੋਮਰ ਦਾ ਮੁੰਡਾ ਮੇਰੇ ਨਾਲ ਗੱਲ ਕਰ ਰਿਹਾ, ਉਹ ਵੀਡੀਓ ਦੀ ਯਾਰ ਫੋਰੈਂਸਿਕ ਜਾਂਚ ਕਿਉਂ ਨਹੀਂ ਹੋਈ ਹਲੇ ਤੱਕ?
ਜੀ
3-2 ਮਹੀਨੇ ਹੋ ਗਏ।
ਹੂੰ ਜੀ
ਉਹ ਤਾਂ ਇੰਡੀਆ ਦੀ ਏਜੰਸੀਆਂ ਨੇ, ਇੰਡੀਆ ਦੇ ਲੋਕਾਂ ਨੇ, ਉਹਨਾਂ ਨੇ ਦੇਖਣਾ ਨਾ ਵੀ ਸਰਸਾ ਕਿੰਨਾ ਕੁ ਦੁੱਧ ਧੋਤਾ ਭਾਈ।
ਹੂੰ ਜੀ।
ਇਹ ਗੱਲ
ਇੱਕ ਆਖਰੀ ਤੁਸੀਂ ਗੱਲ ਕਰਾਂਗੇ ਆਪਾਂ, ਫਿਰ ਇੰਟਰਵਿਊ ਸਮਾਪਤ ਕਰਾਂਗੇ। ਤੁਸੀਂ ਦੀਪ ਸਿੱਧੂ ਦਾ ਜ਼ਿਕਰ ਕੀਤਾ, ਸੁਖਪਾਲ ਖਹਿਰਾ ਹੁਣੇ ਹੁਣੇ ਜੇਲ੍ਹ ਚੋਂ ਬੇਲ ਹੋਈ ਆ, ਉਹਨਾਂ ਨੇ ਬਾਹਰ ਆਏ ਤਾਂ ਬੜੇ ਭਾਵੁਕ ਹੋ ਕੇ ਉਹਨਾਂ ਨੇ ਇੱਕ ਗੱਲ ਇਹ ਵੀ ਕਹਿਤੀ ਉਦਣ ਕਿ ਜਿਵੇਂ ਮੇਰੇ ਨਾਲ ਧੱਕਾ ਹੋਇਆ, ਹੁਣ ਮੈਨੂੰ ਐਂ ਲੱਗਦਾ ਵੀ ਜੇ ਐਂ ਕਰ ਸਕਦੇ ਆ, ਮੇਰੇ ਤੇ NDPS ਲਾ ਸਕਦੇ ਬਿਨਾਂ ਕਿਸੇ ਗੱਲ ਤੋਂ, ਤਾਂ ਇਹ ਹੋ ਸਕਦਾ ਦੀਪ ਸਿੱਧੂ ਵਾਲਾ ਵੀ ਫਿਰ ਸਾਰਾ ਕੁਝ ਪਲੈਨਡ ਹੋਵੇ।
ਸਾਰਾ ਕੁਝ ਪਲੈਨਡ ਸੀਗਾ ਜੀ ਦੀਪ ਸਿੱਧੂ ਨਾਲ। ਮੈਂ ਤੁਹਾਨੂੰ ਦੱਸਦਾ, ਪਹਿਲਾਂ ਤਾਂ ਸਰਸਾ ਸਾਹਿਬ ਨੇ ਮੇਰੇ ਤੇ ਮਾਣਹਾਨੀ ਦਾ ਦਾਅਵਾ ਕਾਹਤੋਂ ਨਹੀਂ ਕੀਤਾ? ਗੱਲ ਕੋਈ ਬਣਦੀ ਆ ਕਿ ਨਹੀਂ ਬਣਦੀ?
ਹੂੰ
ਸਰਸਾ ਸਾਹਿਬ ਤਾਂ ਬੋਲੇ ਹੀ ਨਹੀਂ। ਇਹ ਇੱਕ ਰਾਜਨੀਤੀ ਦਾ ਦਾਅ ਹੈ, ਡਿਫੈਂਸ ਮੋਡ ਤੇ ਚਲੇ ਜਾਓ, ਚੁੱਪ ਕਰ ਜਾਓ, ਅਗਲਾ ਭੌਂਕ ਭੂੰਕ ਕੇ ਹਟ ਜਾਊਗਾ, ਗੱਲ ਖਤਮ। ਬਾਈ ਜੀ ਦੀਪ ਸਿੱਧੂ ਦਾ ਮਰਡਰ ਆ ਜਿਹੜਾ, ਉਹ ਪਲੈਨਡ ਮਰਡਰ ਸੀਗਾ। ਕਿਉਂ? ਜਿਵੇਂ ਮੂਸੇ ਵਾਲੇ ਦਾ ਮਰਡਰ ਡੀਪ ਸਟੇਟ ਦਾ ਮਰਡਰ ਸੀ, ਉਵੇਂ ਦੀਪ ਸਿੱਧੂ ਦਾ ਮਰਡਰ ਵੀ ਫਿਊਚਰ 'ਚ ਲੋਕਾਂ ਨੂੰ, ਨੌਜਵਾਨਾਂ ਨੂੰ ਯੂਨਾਈਟ ਕਰ ਸਕਦੇ ਨੇ, ਜਗਾ ਸਕਦੇ ਨੇ।
ਉਹ ਕੁੜੀ, ਅੱਛਾ ਤੁਸੀਂ ਇਹ ਦੇਖੋ ਯਾਰ, ਅਸੀਂ ਵੀ ਐਕਸੀਡੈਂਟ ਦੇਖਦੇ ਹਾਂ, ਨਾਰਮਲ ਵੀ ਦੇਖਦੇ ਹਾਂ, ਵੱਡੇ ਵੀ ਦੇਖਦੇ ਹਾਂ। ਜਿਹੜਾ ਬਾਈ ਮਗਰਲੀ ਸੀਟ ਤੇ ਪਿਆ ਹੁੰਦਾ ਨਾ, ਐਡੀ ਜ਼ੋਰ ਕੇ ਗੱਡੀ ਵੱਜੇ, ਮਗਰਲੀ ਸੀਟ ਵਾਲਾ ਤਾਂ ਫੁੱਟਬਾਲ ਦੇ ਸਟੇਡੀਅਮ 'ਚ ਪਿਆ ਹੁੰਦਾ, ਉੱਥੋਂ ਲੱਭਦਾ ਉਹ ਪਤੰਦਰਾ ਇੱਥੇ ਕਿਵੇਂ, ਕੋਲ ਐਕਸੀਡੈਂਟ ਹੋਇਆ, ਮੈਂ ਤਾਂ ਸੁੱਤਾ ਪਿਆ ਸੀ। ਬਾਈ ਉਹ ਕੁੜੀ ਦੇ ਝਰੀਟ ਨਹੀਂ, ਕੱਖ ਨਹੀਂ, ਲੈਣਾ ਨਹੀਂ ਦੇ, ਉਹਨੂੰ ਫਿੱਟ ਕੀਤਾ ਗਿਆ, ਪੈਸਾ ਪੂਸਾ ਦਿੱਤਾ ਗਿਆ, ਚੱਲ ਬਾਈ ਚੜ੍ਹ ਜਾ ਅਮਰੀਕਾ ਨੂੰ, ਥਿਆਉਂਦੀ ਆ ਕਿਤੇ ਹੁਣ। ਪਰ ਲੋਕ ਬਾਈ, ਮੈਂ ਇੱਕ ਲੋਕਾਂ ਦੀ ਮੰਨ ਗਿਆ, ਲੋਕਾਂ ਲਈ ਜਿਹੜਾ ਬੋਲਦਾ, ਅੱਜ ਭਾਨਾ ਸਿੱਧੂ ਨੂੰ ਚੱਕ ਲਿਆ ਮੈਂ ਸੁਣਿਆ ਬਾਈ, ਜਿਹੜਾ ਬੋਲਦਾ ਚਾਹੇ ਕੋਈ ਨਾ, ਉਹ ਤੇ 384 ਲਾਤੀ, 3 ਸਾਲ ਦੀ ਸਜ਼ਾ ਉਹ ਤੇ। ਮੈਨੂੰ ਤਾਂ ਇਹ ਸੀ ਵੀ 66 76 ਨਾ ਲਾ ਦੇਣ। ਉਹੀ ਗੱਲ ਸੁਖਪਾਲ ਸਿੰਘ ਖਹਿਰਾ ਨਾਲ, ਸੁਖਪਾਲ ਸਿੰਘ ਖਹਿਰਾ ਦੇ ਪਾਰਟੀ ਦੇ ਬੰਦੇ ਸਮਝੌਤੇ ਕਰੀ ਬੈਠੇ ਨੇ, ਲੜਿਆ ਉਹਨਾਂ ਪਿੱਛੇ ਹੈ ਨਹੀਂ, ਇਕੱਲਾ ਵਿਚਾਰਾ ਸਿੰਗਲ ਪੁੱਤ ਉਹਨਾਂ ਦਾ ਲੜਿਆ। ਮੈਂ ਤਾਂ ਆਪ ਨੂੰ ਖਹਿਰਾ ਸਲੂਟ ਕਰਦੇ ਆ, ਪਰ ਬਈ ਧੰਨ ਨੇ ਜਿਹੜੇ ਬੰਦੇ ਉਹ ਝੱਲੀ ਜਾਂਦੇ, ਆਪਾਂ ਤਾਂ ਇੰਨਾ ਹੀ ਮੰਨਦੇ, ਬਹੁਤ ਧੰਨ ਨੇ ਇੰਨਾ ਜ਼ੁਲਮ।
ਜੀ। ਤਾਂ ਦੀਪ ਸਿੱਧੂ ਵਾਲੇ ਮਾਮਲੇ 'ਚ ਇਹ ਕਿਹਾ ਜਾ ਸਕਦਾ, ਮਤਲਬ ਫਿਰ ਪਲਾਨਡ ਦਾ ਮਤਲਬ ਇਹ ਹੋਇਆ ਵੀ ਕੁੜੀ ਜਦੋਂ ਐਕਸੀਡੈਂਟ ਹੋਇਆ ਉਸ ਵੇਲੇ ਗੱਡੀ 'ਚ ਨਹੀਂ ਸੀ, ਕਿਉਂਕਿ ਉਦੋਂ ਵੀ ਟੋਲ ਟੈਕਸ ਤੋਂ ਫੋਟੋਆਂ ਚੱਕ ਕੇ ਦਿਖਾਈਆਂ ਗਈਆਂ ਕਿ ਗੱਡੀ ਦੇ ਵਿੱਚ, ਕਈ ਲੋਕਾਂ ਨੇ ਕਿਹਾ ਹੈ ਹੀ ਨਹੀਂ ਸੀ ਉਹ।
ਗੱਡੀ 'ਚ ਨਹੀਂ ਸੀ। ਨਾ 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 ਨਾ, ਉਹ ਦੇਖੋ ਕੁੜੀ ਇਹ ਫੋਟੋਆਂ ਬਣਾਉਣੀਆਂ, ਸਾਰਾ ਕੁਝ ਕਰਨਾ, ਇਹਨਾਂ ਦੇ ਸਭ ਕੁਝ ਹੱਥ 'ਚ ਪਿਆ। ਮੇਰੇ ਵਾਲੀਆਂ ਫੋਟੋਆਂ ਦੀ ਤਾਂ ਸਾਲੇ ਨੇ ਜਾਂਚ ਹੀ ਨਹੀਂ ਕਰਾਈ ਯਾਰ, ਮੈਂ ਤਾਂ ਕਦੋਂ ਦੀ ਵੀਡੀਓ ਦਿੱਤੀ ਵੀ ਜਾਂਚ ਹੀ ਕਰ ਲਓ, ਰਿਪੋਰਟ ਵੀ ਦੇਤੀ। ਉਹ ਕੁੜੀ ਮਿੰਟ 'ਚ ਬਿਠਾ ਦੀ ਟੋਲ ਪਲਾਜ਼ੇ ਤੋਂ। ਬਾਈ ਕੁੜੀ ਦੇਖੋ ਤੁਸੀਂ ਆਪ ਇੰਨੀ ਜ਼ੋਰ ਕੇ ਗੱਡੀ ਵੱਜੇ, ਚਾਹੇ ਮੂਹਰਲੀ ਸੀਟ ਤੇ ਚਾਹੇ ਮਗਰਲੀ ਸੀਟ ਤੋਂ, ਯਾਰ ਤੇਰਾ ਧੌਣ ਧੂਣ ਦਾ ਮਣਕਾ ਉਹੀ ਤੋੜ ਦਿੰਦੀ ਹੈ ਗੱਡੀ, ਇੰਨੇ ਜ਼ੋਰ ਕੀ ਵੱਜੀ। ਭਰੀ ਹੋਈ ਗੱਡੀ 'ਚ ਵੱਜਣਾ, ਇੱਕ ਖਾਲੀ 'ਚ ਵੱਜਣਾ ਹੁੰਦਾ, ਇੱਕ ਭਰੀ ਹੋਈ 'ਚ ਵੱਜਣਾ ਹੁੰਦਾ, ਬਹੁਤ ਭੈੜਾ ਹੁੰਦਾ। ਮੈਂ ਨਹੀਂ ਬਾਈ 4 ਦਿਨ ਮੰਨਦਾ ਵੀ ਕਿਸੇ ਬੰਦੇ ਨੂੰ ਸੁਰਤ ਆ ਜੂ ਜੇ ਐਕਸੀਡੈਂਟ ਹੋ। ਉਹ ਕੁੜੀ ਤਾਂ ਕਹਿੰਦੀ ਉੱਤਰ ਕੇ ਮੈਂ ਦੇਖਿਆ ਦੀਪ ਦੇ ਬਲੱਡ ਬਹੁਤ ਸੀਗਾ, ਐ ਮਰਾ ਗਿਆ ਸਿਆਪਾ, ਪਤਾ ਨਹੀਂ ਕੀ ਖਾਂਦੀ ਆ ਭਰਾਵਾ, ਜਾਂ ਰਬੜ ਤੇ ਰੁਬੜ ਦੀ ਹੋਊਗੀ ਹਨਾ, ਐਂ ਕੁਝ ਹੋਊਗਾ ਫਿਰ, ਹੋਰ ਕੀ ਕਹਿ ਸਕਦੇ ਆਪਾਂ, ਹੀ ਲੱਖਣ ਜਾਂ ਲਾਉਨੇ। ਪਰ ਲੋਕਾਂ ਨੂੰ ਮੈਂ ਕਹਿਣਾ ਹੁਣ ਐ ਨਾ ਸੋਚਿਆ ਕਰੋ। ਅੱਜ ਮੈਂ ਰਿਪੋਰਟ ਪੜ੍ਹੀ ਜਾਂਦਾ ਸੀ, 30 ਲੱਖ ਨੌਜਵਾਨ ਮਰ ਗਿਆ ਚਿੱਟੇ ਨਾਲ, ਖਾੜਕੂਬਾਦ ਚ 10 ਲੱਖ ਮੁੰਡਾ ਮਾਰਿਆ ਸੀ ਤੇ 30 ਲੱਖ ਹੈ। ਉਹ ਕਿੱਥੇ ਨੇ 30 ਲੱਖ ਮਾਵਾਂ ਬਾਹਰ ਨਿਕਲਿਆ। ਮੈਂ ਤੁਹਾਨੂੰ ਕਹੀ ਜਾਂਦਾ, ਤੁਹਾਡੇ ਮੂਹਰੇ ਰੋਣਾ, ਤੁਹਾਨੂੰ ਕਹਿਣਾ ਹੈ, ਚੰਡੀਗੜ੍ਹ ਘੇਰ ਕੇ ਬੈਠੋ ਵੀ ਸਾਡੇ ਬੱਚਿਆਂ ਨੂੰ ਮੂੰਹ ਵਾਲੀ ਗੋਲੀ ਬੰਦ ਕਰੋ, ਜੀਭ ਵਾਲੀ ਜਿਹੜੀ ਦਿੰਦੇ ਨੇ, ਸਾਡੇ ਬੱਚਿਆਂ ਦੇ ਲਾਇਸੈਂਸ ਬਣਾ ਦਿਓ ਫੀਮ ਦੇ।
ਜੀ।
ਪਿਸ਼ਾਬ ਦਾ ਟੈਸਟ ਜੀਭ ਵਾਲੀ ਗੋਲੀ ਲਾਉਣ ਨੂੰ ਵੀ ਕਰਦੇ ਹੋ, ਉਹੀ ਡਾਕਟਰ ਹੈ, ਉਹੀ ਸਾਰਾ ਕੁਝ ਹੈ, ਉਹਨੇ ਫੀਮ ਦੇਣੀ ਹੈ। ਤੇ ਕਿਉਂ ਉਹਨਾਂ ਨੂੰ ਨਮਰਦ ਕਰ ਰਹੇ ਹੋ? ਕਿਉਂ ਸਾਡੇ ਬੱਚਿਆਂ ਨੂੰ, ਕਿਉਂ ਸਾਡੇ ਤੇ ਪਏ ਹੋਏ ਤੁਸੀਂ ਸਾਡਾ DNA change ਕਰਨ ਨੂੰ? ਕਿਹੜੇ ਲੀਡਰ ਨੇ ਇਹ ਯਾਰ, ਮੈਨੂੰ ਇਹ ਨਹੀਂ ਸਮਝ। ਅਸੀਂ ਸੇਵਾ ਕਰਨ ਨੂੰ ਤਿਆਰ ਆ, ਇਹ ਕਹਿੰਦੇ ਜੀ MSP ਕਿਵੇਂ ਦੇਣਗੇ ਲੋਕ, ਇਹਨਾਂ ਦੇ ਯਕੀਨ ਕਿਵੇਂ? ਉਹ ਮੈਂ ਤਾਂ ਭਰਾਵੋ ਕਹੀ ਜਾਂਦਾ, ਤੁਹਾਡੀ ਕੋਆਪਰੇਟਿਵ ਸਾਂਝੀ ਹੁੰਦੀ ਆ, ਉਹ ਉਹਦਾ ਮੁਨਾਫਾ ਵੀ ਕਿਸਾਨਾਂ 'ਚ ਹੀ ਵੰਡਿਆ ਜਾਂਦਾ।
ਠੀਕ ਆ ਜੀ, ਇੱਥੇ ਪ੍ਰਧਾਨਗੀਆਂ ਦੇ ਰੌਲੇ ਨੇ ਭਰਾਵਾ, ਫਿਰ ਪ੍ਰਧਾਨ ਜੀ ਕੌਣ ਕਹੂਗਾ? ਜੇ ਕਿਸਾਨ ਆਰਥਿਕ ਤੌਰ ਤੇ ਤਕੜਾ ਹੋ ਗਿਆ, ਇਹਨਾਂ ਨੂੰ ਪ੍ਰਧਾਨ ਜੀ ਕੌਣ ਕਹੂਗਾ, ਹੈਨਾ?
ਜੀ।
ਹਾਂ, ਮੁੱਖ ਮੰਤਰੀ ਸਾਹਿਬ ਫਿਰ ਕਿਹਨੂੰ ਬੁਲਾਉਣਗੇ ਮੀਟਿੰਗਾਂ 'ਚ ਜਾਂ ਪ੍ਰਧਾਨ ਮੰਤਰੀ ਸਾਹਿਬ? ਲੈ ਇਹ ਤਾਂ ਕੰਮ ਛੋਟਾ ਹੋ ਜੂ ਨਾ, ਇਹ ਨਹੀਂ ਕਰਨਾ। ਕਿਸਾਨ ਨਾ, ਕਿਸਾਨ ਦੀ ਆਮਦਨ ਨਾ, ਨਾ, ਇਹਨਾਂ ਨੇ ਤਾਂ ਮਾਰਨਾ ਬਾਈ, ਇਹਨਾਂ ਤਾਂ ਲੁੱਟਣਾ, ਚਾਹੇ ਗੋਲਕਾ ਲੁੱਟ ਲਓ, ਇਧਰੋਂ ਉੱਦਾਂ ਲੁੱਟ ਲਓ।
ਜੀ ਬਾਈ ਜੀ, ਬਹੁਤ ਧੰਨਵਾਦ ਬਾਈ ਜੀ, ਸਮਾਂ ਕੱਢਿਆ ਤੁਸੀਂ। ਉਮੀਦ ਕਰਦਾ ਲੋਕਾਂ ਤੱਕ ਤੁਹਾਡੀਆਂ ਗੱਲਾਂ ਪਹੁੰਚਣਗੀਆਂ ਤੇ ਉਹ ਵੀ ਆਪਣੇ ਵਿਚਾਰ ਕਮੈਂਟ ਸੈਕਸ਼ਨ 'ਚ ਰੱਖ ਸਕਦੇ ਨੇ। Browse Daily tv ਦੇਖਦੇ ਰਹੋ। ਧੰਨਵਾਦ, ਧੰਨਵਾਦ ਜਗਮਨ ਬਾਈ ਜੀ, ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਬਾਈ ਜੀ, ਬਹੁਤ ਬਹੁਤ ਧੰਨਵਾਦ।